ਦਿਖਾ ਦਈਏ ਤਾਕਤ ਫਿਰ, ਕੁਦਰਤ ਦੀ ਤਾਕਤ ਦਿਖਾ ਦਈਏ, ਜੋ ਤੁਹਾਡੇ ਅੰਦਰ ਵੀ ਹੈ, ਮੇਰੇ ਅੰਦਰ ਵੀ ਹੈ, ਪਰ ਲੋਕ ਇਹਨੂੰ ਦੈਵੀ ਸ਼ਕਤੀ ਦਾ ਨਾਮ ਵੀ ਦਿੰਦੇ ਆ। ਦਿਖਾ ਦਈਏ? Okay, just look at me, look at me, look at me. ਇੱਕ ਲੰਬਾ ਸਾਹ ਲਓ, ਸ਼ਾਂਤ। ਇੱਕ ਹੋਰ ਲੰਬਾ ਸਾਹ ਲਓ ਐਂਡ ਸਲੀਪ। 10, 9, 8, 7, 6, 5, 4, 3, 2, 1। ਹਰਵਿੰਦਰ ਜੀ ਅਗਲੇ 1-1.5 ਮਿੰਟ ਵਾਸਤੇ ਤੁਹਾਡੇ ਨਾਲ ਮੌਜੂਦ ਨਹੀਂ ਹੈਗੇ ਤੇ ਰਹਿਮਤ ਟੀਵੀ ਦੀ ਤਰਫ ਤੋਂ ਅਗਵਾਈ ਮੈਂ ਹੀ ਕਰ ਰਿਹਾ। ਹਰਵਿੰਦਰ ਜੀ ਦਾ ਬਾਡੀ ਮਾਈਂਡ ਇੱਕਦਮ ਟੋਟਲੀ ਰਿਲੈਕਸ ਹੋ ਚੁੱਕਿਆ ਹੈ। ਹੁਣ ਇਹ ਜੋ ਲੋਕ ਨੇ, ਇਹ ਆਲਰੇਡੀ ਆਪਣਾ ਮਾਈਂਡ ਬਹੁਤ ਰਿਲੈਕਸ ਕਰ ਚੁੱਕੇ ਨੇ। ਮੈਂ ਸਿਰਫ ਮੋਢੇ ਤੇ ਹੱਥ ਰੱਖ ਕੇ ਸਲੀਪ ਬੋਲਣਾ ਹੁੰਦਾ ਔਰ ਇੱਕਦਮ ਡੀਪਲੀ ਰਿਲੈਕਸ ਹੋ ਜਾਂਦਾ। ਦੇਖੋ, ਸਲੀਪ। ਮੈਂ ਦੋ ਚਾਰ ਲੋਕਾਂ ਤੇ ਹੋਰ ਵੀ ਕਰਕੇ ਦਿਖਾ ਦੇਣਾ। 1, 2, 3, go and sleep.
ਜਿਹੜੀ ਹੁਣ ਆਪਾਂ ਗੱਲ ਕਰ ਰਹੇ ਹਾਂ, ਇਹ ਸੁਣ ਪਾ ਰਹੇ ਨੇ?
ਇਹ ਹਰ ਗੱਲ ਸੁਣ ਰਹੇ ਨੇ। ਇਹ ਦੇਖੋ, ਮੈਂ ਬਾਂਹ ਖਿੱਚਾਂਗਾ ਔਰ ਇਹ ਰੋਡ ਬਣੇਗੀ। ਹੁਣ ਤੁਸੀਂ ਇਹਨੂੰ ਥੱਲੇ ਕਰਨ ਦੀ ਕੋਸ਼ਿਸ਼ ਕਰੋ, ਜਿੰਨਾ ਥੱਲੇ ਕਰਨ ਦੀ ਕੋਸ਼ਿਸ਼ ਕਰੋਗੇ, ਉਨੀ ਹੋਰ ਹਾਰਡ ਹੋ ਜਾਏਗੀ। ਕੁਝ ਕਹਿਣਾ ਚਾਹੋਗੇ? ਹੁਣ ਦੇਖੋ, ਹੁਣ ਛੋਟੀ ਜਿਹੀ ਗੱਲ ਦੇਖਣਾ, ਤੁਸੀਂ ਮੈਨੂੰ ਕਿਹਾ ਸੀ ਕਿ ਇਹ ਸੁਣ ਰਹੇ ਨੇ ਕਿ ਨਹੀਂ ਸੁਣ ਰਹੇ। ਤੁਹਾਡੀ ਅੱਖਾਂ ਖੁੱਲੀਆਂ ਹੋਈਆਂ ਨੇ, ਤੁਹਾਡੀ ਅੱਖਾਂ ਖੁੱਲੀਆਂ ਹੋਈਆਂ ਨੇ, ਤੁਸੀਂ ਮੇਰੀ ਪੂਰੀ ਗੱਲ ਸੁਣ ਰਹੇ ਹੋ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ, ਹੋਰ ਚੀਜ਼ ਦਿਖਾਵਾਂ। ਆਪਣੀ ਦੂਸਰੀ ਬਾਜੂ ਇੱਥੇ ਰੱਖੋ, ਇਹ ਵੀ ਲੌਕ। ਇਹਨੂੰ ਹਿਲਾਉਣ ਦੀ ਕੋਸ਼ਿਸ਼ ਕਰੋ, ਤੁਸੀਂ ਇਹ ਵੀ ਨਹੀਂ ਹਿਲਾ ਪਾਓਗੇ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ, ਮੈਂ ਚੁਟਕੀ ਮਾਰਾਂਗਾ ਔਰ ਤੁਹਾਡੀ ਇਹ ਵਾਲੀ ਬਾਜੂ ਫ੍ਰੀ ਹੋ ਜਾਏਗੀ। ਹੁਣ ਚੁਟਕੀ ਮਾਰਾਂਗਾ ਤੇ ਇਹ ਵਾਲੀ ਬਾਜੂ ਫ੍ਰੀ ਹੋਏਗੀ, ਪਰ ਨਾਲ ਹੀ ਨਾਲ ਇੱਕ ਕੰਮ ਹੋਰ ਹੋਏਗਾ, ਦੋਨੋਂ ਦੋਨੋਂ ਲੱਤਾਂ ਵੀ ਲੌਕ ਹੋ ਜਾਣਗੀਆਂ। ਲਓ। ਹੁਣ ਚੱਲਣ ਦੀ ਕੋਸ਼ਿਸ਼ ਕਰੋ, ਜਿੰਨਾ ਚੱਲਣ ਦੀ ਕੋਸ਼ਿਸ਼ ਕਰੋਗੇ ਉਨਾ ਹੋਰ ਹਾਰਡ ਹੁੰਦੇ ਜਾਣਗੇ, ਅੰਗਦ ਦੇ ਪਾਂਵ ਬਣਦੇ ਜਾਣਗੇ। ਚੱਲਣ ਦੀ ਕੋਸ਼ਿਸ਼ ਕਰੋ, ਪਰ ਚੱਲ ਨਹੀਂ ਪਾਓਗੇ।
ਹਾਂ, ਮੈਂ
ਚੱਲਣ ਦੀ ਕੋਸ਼ਿਸ਼ ਕਰੋ, ਚੱਲ ਨਹੀਂ ਪਾਓਗੇ। ਕੀ ਕਹਿਣਾ ਚਾਹੋਗੇ ਤੁਸੀਂ? ਪਹਿਲੇ ਤਾਂ ਕੈਮਰੇ ਤੇ ਦੱਸ ਦਿਓ ਕਿ ਕੀ ਹੋ ਕੀ ਰਿਹਾ ਤੁਹਾਡੇ ਨਾਲ।
ਮੇਰੇ ਜਾਣੀ ਲੱਤਾਂ ਨਹੀਂ, ਮੈਂ ਅੱਗੇ ਆਉਣਾ ਚਾਹ ਰਿਹਾ ਪਰ ਆ ਨਹੀਂ ਪਾ ਰਿਹਾ।
ਚਲੋ, ਚੁਟਕੀ ਮਾਰਾਂਗਾ, ਸਿਰਫ ਔਰ ਸਿਰਫ ਤੁਹਾਡਾ ਰਾਈਟ ਲੈਗ ਰਿਲੀਜ਼ ਹੋ ਜਾਏਗਾ।
ਇਹੋ ਜਿਹੀਆਂ ਗੱਲਾਂ ਨਿਕਲਦੀਆਂ ਨੇ ਸਰ, ਫਿਰ ਅਗਲਾ ਕਹਿੰਦਾ ਲੈ ਇਹ ਤਾਂ ਚਮਤਕਾਰ ਹੈ, ਇਹ ਤੋਂ ਤਾਂ ਕੁਝ ਵੀ ਕਰਾ ਲਓ, ਕਿਸੇ ਨੂੰ ਹਿਪਨੋਟਾਈਜ਼ ਕਰਾਉਣਾ, ਕਿਸੇ ਨੇ ਕੋਈ ਕੰਮ ਕਢਾਉਣਾ, ਉਹ ਇਹੋ ਜਿਹੀਆਂ ਚੀਜ਼ਾਂ, ਕਿਉਂਕਿ ਆਪਾਂ ਕਹਿੰਦੇ ਨਾ ਕਿ ਫਾਇਦੇ ਲੋਕੀ ਘੱਟ ਦੇ ਨੇ, ਅਗਲਾ ਨੁਕਸਾਨ ਵੱਲ ਨੂੰ ਭੱਜਦਾ ਕਿ ਮੈਂ ਚੱਲ ਉਹਨੂੰ ਫੜ ਲਾਂ, ਉਹਨੂੰ ਫੜ ਲਾਂ।
ਇੱਕ ਚੀਜ਼ ਹੋਰ ਦੇਖੀ ਹੋਏਗੀ, ਕੋਈ ਐਦਾਂ ਕਰਕੇ ਫਾਇਰ ਕਰਦਾ ਬੰਦਾ ਪਿੱਛੇ ਜਾ ਕੇ ਗਿਰਦਾ, ਦੇਖੋ, ਐਦਾਂ ਕਰਕੇ ਫਾਇਰ ਕਰਦਾ ਬੰਦਾ ਪਿੱਛੇ ਜਾ ਕੇ ਗਿਰਦਾ, ਦੇਖੋ।
ਤੁਸੀਂ ਪਹਿਲੇ ਹੀ
ਕੁਝ ਲੋਕਾਂ ਨੂੰ ਲੱਗਦਾ ਸਾਡੇ ਤੇ ਕੀਤਾ ਕਰਾਇਆ ਹੋਇਆ। ਅਸੀਂ ਉਹਨਾਂ ਦਾ ਕੀਤਾ, ਉਹਨਾਂ ਨੂੰ ਲੱਗਦਾ ਸੀ ਕਿ ਕੀਤਾ ਕਰਾਇਆ, ਉਹ ਖਤਮ ਕੀਤਾ। ਮੇਰੇ ਅੰਦਰੋਂ ਕੋਈ ਆਵਾਜ਼ ਬੋਲਦੀ ਹੈ ਜੀ, ਅਸੀਂ ਖਤਮ ਕੀਤਾ, ਕਿਉਂਕਿ ਉਹ ਸਾਈਕੋਲੋਜੀਕਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਪਾਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੀਡੀਓਜ਼ ਦੇਖਦੇ ਹਾਂ, ਆਪਾਂ ਐਸੀਆਂ ਵੀਡੀਓ ਨੂੰ ਸ਼ੇਅਰ ਵੀ ਕਰ ਦਿੰਦੇ ਹਾਂ ਜਿਹੜੀਆਂ ਸ਼ਾਇਦ ਕੋਈ ਸਿਰ ਪੈਰ ਨਹੀਂ ਹੁੰਦਾ। ਪਰ ਕੀ ਕਹਿੰਦੇ ਨੇ ਨਾ, ਅੱਜ ਦਾ ਇੱਕ ਦੌਰ ਚੱਲ ਰਿਹਾ, ਬਹੁਤ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਆਪਾਂ ਕਿਤੇ ਨਾ ਕਿਤੇ ਉਲਝ ਜਾਂਦੇ ਹਾਂ ਕਿ ਸ਼ਾਇਦ ਸਾਡੇ ਦੇ ਘਰੇ ਕਿਸੇ ਨੇ ਕੁਝ ਕੀਤਾ ਕਰਾਇਆ ਤਾਂ ਨਹੀਂ, ਸ਼ਾਇਦ ਸਾਡੇ ਦੇ ਉੱਤੇ ਕਿਸੇ ਨੇ ਕੋਈ ਵਸ਼ੀਕਰਨ ਤਾਂ ਨਹੀਂ ਕਰਤਾ, ਸ਼ਾਇਦ ਅਸੀਂ ਜਿਹੜੀ ਜ਼ਿੰਦਗੀ ਜੀ ਰਹੇ ਹਾਂ ਉਹ ਡਿਪਰੈਸ਼ਨ ਵਾਲੀ ਤਾਂ ਨਹੀਂ। ਬਹੁਤ ਐਸੀਆਂ ਗੱਲਾਂ ਸਾਡੇ ਦਿਮਾਗ ਦੇ ਵਿੱਚ ਰਹਿੰਦੀਆਂ ਨੇ। ਅੱਜ ਸਾਡੇ ਕੋਲ ਹੱਲ ਵੀ ਹੈ ਤਾਂ ਤੁਹਾਨੂੰ ਇੱਕ ਇਹੋ ਜਿਹੀਆਂ ਚੀਜ਼ਾਂ ਵੀ ਵਿਖਾਵਾਂਗੇ ਜੋ ਸ਼ਾਇਦ ਤੁਸੀਂ ਸੋਚ ਵੀ ਨਹੀਂ ਸਕਦੇ। ਸਾਡੇ ਨਾਲ ਹਰਮਨ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਹੋਰ ਸਿਹਤਾਂ ਕਿੱਦਾਂ?
ਬਹੁਤ ਵਧੀਆ ਜੀ। ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਪੂਰੇ ਪੰਜਾਬ ਨੂੰ ਨਿੱਘੀ ਸਤਿ ਸ਼੍ਰੀ ਅਕਾਲ।
ਸਰ, ਗੱਲ ਕਰ ਰਹੇ ਹਾਂ ਜੀ, ਪੈਸਾ ਕਮਾ ਲਿਆ, ਬਹੁਤ ਵਧੀਆ ਵਧੀਆ ਜਗ੍ਹਾਵਾਂ ਤੇ ਘੁੰਮਣ ਵੀ ਚਲੇ ਗਏ, ਮਾਈਂਡ ਨੂੰ ਰਿਲੈਕਸ ਨਹੀਂ ਕਰ ਪਾਏ, ਡਿਪਰੈਸ਼ਨ ਦਾ ਸ਼ਿਕਾਰ ਹੋ ਗਏ।
ਜੀ,
ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਥਾਟ ਚੱਲਦੇ ਨੇ ਕਿ ਮੇਰੇ ਕੰਨੀ ਉਹ ਝਾਕਦਾ, ਮੈਨੂੰ ਵਹਿਮ ਪੈ ਗਿਆ, ਮੇਰੇ ਕੰਨੀ ਕੋਈ ਦੇਖਦਾ। ਗੱਲ ਇੱਥੋਂ ਤੱਕ ਵੀ ਆ ਜਾਂਦੀ ਹੈ ਕਿ ਇੰਨਾ ਡਿਪਰੈਸ਼ਨ ਹੋਣ ਦੇ ਬਾਵਜੂਦ ਬੰਦਾ ਨਸ਼ੇ ਤੱਕ ਦਾ ਸੇਵਨ ਕਰਨ ਲੱਗ ਜਾਂਦਾ।
ਜੀ।
ਕੀ ਲੱਗਦਾ ਹੈ ਤੁਹਾਨੂੰ?
ਪਰਮਾਤਮਾ ਨੇ ਜ਼ਿੰਦਗੀ ਸਾਰਿਆਂ ਨੂੰ ਬਹੁਤ ਖੂਬਸੂਰਤ ਦਿੱਤੀ ਹੈ। ਅਲੱਗ-ਅਲੱਗ ਧਰਮ ਅਲੱਗ-ਅਲੱਗ ਪੈਟਰਨ ਯੂਜ਼ ਕਰਦੇ ਹੈ ਕਿ 84 ਜੂਨੀਆਂ ਤੋਂ ਬਾਅਦ ਸਾਨੂੰ ਇਹ ਇਨਸਾਨ ਦੀ ਜੂਨੀ ਮਿਲਦੀ ਹੈ। ਪਰ ਕਈ ਵਾਰੀ ਸਾਡੀ ਜ਼ਿੰਦਗੀ ਇੰਨੀ ਬਿਹਤਰੀਨ ਹੋਣ ਦੇ ਬਾਵਜੂਦ ਅਸੀਂ ਜ਼ਿੰਦਗੀ ਦੇ ਅੰਦਰ ਕਰਮ ਕੁਝ ਐਸੇ ਕਰਨਾ ਸਟਾਰਟ ਕਰ ਦਿੰਦੇ ਹਾਂ, ਜਾਂ ਸਾਡੀ ਜ਼ਿੰਦਗੀ ਦੇ ਅੰਦਰ ਕੁਝ ਚੀਜ਼ਾਂ ਅਨਨੈਚੁਰਲ ਗਲਤ ਹੋ ਜਾਂਦੀਆਂ ਨੇ ਤੇ ਸਾਡੀ ਜ਼ਿੰਦਗੀ 'ਚ ਸਟ੍ਰੈਸ ਦੀ ਐਂਟਰੀ ਹੋ ਜਾਂਦੀ ਹੈ, ਐਂਗਜ਼ਾਇਟੀ ਦੀ ਐਂਟਰੀ ਹੋ ਜਾਂਦੀ ਹੈ, ਜਾਂ ਕਹਿ ਦਈਏ ਅਸੀਂ ਡਿਪਰੈਸ਼ਨ ਦੀ ਐਂਟਰੀ ਹੋ ਜਾਂਦੀ ਹੈ। ਕੁਝ ਚੀਜ਼ਾਂ ਹੁੰਦੀਆਂ ਸਿਰਫ ਔਰ ਸਿਰਫ ਮਾਨਸਿਕ ਤੌਰ ਤੇ ਨੇ। ਸਪੋਜ਼ ਕਿਸੇ ਦੇ ਘਰ 'ਚ ਕੋਈ ਕਿਸੇ ਦੀ ਡੈਥ ਹੋ ਗਈ ਜਾਂ ਕਿਸੇ ਦਾ ਬਿਜ਼ਨਸ ਲਾਸ ਹੋ ਗਿਆ ਜਾਂ ਕੋਈ ਐਕਸੀਡੈਂਟ ਹੋ ਗਿਆ, ਹੁੰਦੀ ਉਹ ਸਿਰਫ ਔਰ ਸਿਰਫ ਇੱਕ ਸਟੇਟ ਆਫ ਮਾਈਂਡ ਹੈ, ਇੱਕ ਇਵੈਂਟ ਹੈ ਜ਼ਿੰਦਗੀ ਦਾ। ਪਰ ਅਸੀਂ ਉਸ ਇਵੈਂਟ ਨੂੰ ਪਹਿਲੇ ਆਪਣੇ ਮਾਈਂਡ ਤੇ ਹਾਵੀ ਕਰਦੇ ਹਾਂ, ਸਟ੍ਰੈਸ ਲੈ ਕੇ ਆਉਂਦੇ ਹਾਂ, ਡਿਪਰੈਸ਼ਨ ਦੀ ਸਟੇਜ ਤੱਕ ਪਹੁੰਚ ਜਾਂਦੇ ਹਾਂ, ਔਰ ਫਿਰ ਸਾਨੂੰ ਲੱਗਦਾ ਹੈ ਕਿ ਸਾਡੇ ਤੇ ਕਿਸੇ ਨੇ ਕੀਤਾ ਕਰਾਇਆ, ਸਾਡੇ ਕਿਸੇ ਰਿਲੇਟਿਵ ਨੇ ਕੀਤਾ ਜਾਂ ਸਾਡੇ ਕਿਸੇ ਦੁਸ਼ਮਣ ਨੇ ਸਾਡੇ ਉੱਤੇ ਕੋਈ ਚੀਜ਼ ਕੀਤੀ ਕਰਾਈ ਹੈ। ਪਰ ਮੇਰਾ ਮੰਨਣਾ ਇਹ ਹੈ ਕਿ 99% ਚੀਜ਼ਾਂ ਜਿਹੜੀਆਂ ਨੇ ਉਹ ਸਾਈਕੋਲੋਜੀਕਲ ਹੈ ਤੇ ਉਹ ਸਾਈਕੋਲੋਜੀਕਲ ਚੀਜ਼ਾਂ ਹੀ ਸਾਨੂੰ ਡਿਸਟਰਬ ਕਰਦੀਆਂ ਨੇ।
ਡਿਸਟਰਬ ਕਰਦੇ ਨੇ।
ਜੀ
ਬਿਲਕੁਲ। ਅੱਜ ਆਪਾਂ ਮਾਈਂਡ ਨੂੰ ਰਿਲੈਕਸ ਵੀ ਕਰਨਾ ਕਹਿੰਦੇ, ਰਿਲੈਕਸ ਦੇ ਨਾਲ ਨਾਲ ਕੀ ਕੀ ਆਪਾਂ ਕਰਾਂਗੇ ਅੱਜ?
ਜੀ।
ਮੈਨੂੰ ਤੁਸੀਂ ਇੱਕ ਜ਼ਰੂਰ ਕੁਝ ਕਰਕੇ ਜ਼ਰੂਰ ਦਿਖਾਓ, ਆਪਾਂ ਸ਼ੁਰੂਆਤ ਉੱਥੋਂ ਕਰਦੇ ਹਾਂ।
ਦੇਖੋ, ਮਾਈਂਡ ਬੇਸਿਕਲੀ ਕੀ ਹੈ ਕਿ ਬੇਸਿਕਲੀ ਦੋ ਸਟਰਕਚਰ ਹੈ। ਇੱਕ ਬਾਡੀ ਦਾ ਬ੍ਰੇਨ ਪੋਰਸ਼ਨ ਹੈ ਜਿਹੜਾ ਬਾਇਓਲੋਜੀਕਲੀ ਸਾਡੇ ਕੋਲ ਹੈ, ਔਰ ਇੱਕ ਇਹਦੇ ਸੌਫਟਵੇਅਰ ਹੈ ਜਿਹੜਾ ਕਿ ਮਾਈਂਡ ਹੈ, ਜਿਹਨੂੰ ਅਸੀਂ ਆਪਣਾ ਮਨ ਬੋਲਦੇ ਹਾਂ, ਠੀਕ ਹੈ ਨਾ? ਔਰ ਗੁਰਬਾਣੀ 'ਚ ਵੀ ਬੋਲਿਆ ਕਿ ਮਨ ਜੀਤੇ ਜਗ ਜੀਤ, ਠੀਕ ਹੈ? ਜੇ ਅਸੀਂ ਆਪਣੇ ਮਨ ਨੂੰ ਜਿੱਤ ਸਕਦੇ ਹਾਂ ਤੇ ਪੂਰੀ ਸ੍ਰਿਸ਼ਟੀ ਨੂੰ ਜਿੱਤ ਸਕਦੇ ਹਾਂ। ਅਗਰ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨਾ ਸਿੱਖ ਲਈਏ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਉਹ ਕੋਈ ਤਰੀਕਾ, ਕਿਸੇ ਵਾਸਤੇ ਡਾਂਸ ਹੈ, ਕਿਸੇ ਵਾਸਤੇ ਸਕੈਚਿੰਗ ਹੈ, ਕਿਸੇ ਵਾਸਤੇ ਸਿੰਗਿੰਗ ਹੈ, ਕਿਸੇ ਵਾਸਤੇ ਸਵਿਮਿੰਗ ਹੈ, ਕਿਸੇ ਵਾਸਤੇ ਮੈਡੀਟੇਸ਼ਨ ਹੈ, ਕੋਈ ਵੀ ਐਸਾ ਤਰੀਕਾ ਜਿਹੜਾ ਤੁਹਾਡੇ ਮਨ ਨੂੰ ਸ਼ਾਂਤ ਕਰਦਾ ਹੈ, ਉਹ ਇੱਕ ਮੈਡੀਟੇਟਿਵ ਸਟੇਟ ਹੁੰਦੀ ਹੈ। ਤੇ ਰਿਲੈਕਸ ਕਰਨ ਦੇ ਬਹੁਤ ਸਾਰੇ ਤਰੀਕੇ ਨੇ। ਜਿਹੜੀ ਪੈਟਰਨਸ 'ਚ, ਜਿਹੜੀ ਥਿਊਰੀ 'ਚ ਅਸੀਂ ਕੰਮ ਕਰਦੇ ਹਾਂ, ਉਹਨੂੰ ਅਸੀਂ ਹਿਪਨੋਟਿਜ਼ਮ ਬੋਲਦੇ ਹਾਂ ਤੇ ਅਸੀਂ ਉਹਦੇ ਥਰੂ ਵੀ ਲੋਕਾਂ ਨੂੰ ਰਿਲੈਕਸ ਕਰਦੇ ਹਾਂ। ਤੁਹਾਨੂੰ ਹੀ ਕਰਕੇ ਦਿਖਾ ਦਈਏ?
ਪਤਾ ਕੀ ਆ, ਦਰਸ਼ਕ ਤਾਂ ਦੇਖ ਰਹੇ ਨੇ, ਉਹਨਾਂ ਨੇ ਕਹਿਣਾ ਕਿ ਪਤਾ ਨਹੀਂ ਕੀ ਚੱਕਰ ਆ, ਸਾਡਾ ਐਂਕਰ ਹੀ ਕਿਤੇ, ਫਿਰ ਬਾਅਦ ਚ ਐਂਕਰਿੰਗ ਕੌਣ ਕਰੂਗਾ ਜੇ ਮੈਂ ਹਿਪਨੋਟਾਈਜ਼ ਹੋ ਗਿਆ?
ਸਰ ਦੇਖੋ, ਹਿਪਨੋਟਾਈਜ਼ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਸੁੱਧ-ਬੁੱਧ 'ਚ ਨਹੀਂ ਰਹੋਗੇ। ਤੁਸੀਂ ਹਰ ਗੱਲ ਸੁਣੋਗੇ, ਹਰ ਗੱਲ ਸਮਝੋਗੇ ਔਰ ਚੀਜ਼ਾਂ ਅੱਛੇ ਤਰੀਕੇ ਨਾਲ ਆਪਣੇ ਮਾਈਂਡ ਨੂੰ ਸ਼ਾਂਤ ਕਰ ਪਾਓਗੇ।
ਮਾਈਂਡ ਸ਼ਾਂਤ ਜਾਣੀ ਆਪਾਂ ਕਹਿ ਸਕਦੇ ਹਾਂ।
ਜੀ।
ਆਪਾਂ ਇੱਕ ਡੈਮੋ ਕਰ ਲਈਏ ਫਿਰ?
ਤੁਹਾਡੇ ਤੇ ਕਿਸੇ
ਦੇਖੋ ਦਰਸ਼ਕੋ, ਗੱਲ ਇਦਾਂ ਆ ਜਾਂਦੀ ਹੈ, ਤੁਸੀਂ ਅਕਸਰ ਮੇਰੀਆਂ ਵੀਡੀਓਜ਼ ਦੇਖਦੇ ਹੋ, ਤੁਸੀਂ ਬਹੁਤ ਪਿਆਰ ਵੀ ਕਰਦੇ ਹੋ ਉਹਨਾਂ ਵੀਡੀਓਜ਼ ਨੂੰ। ਮੈਂ ਕਦੇ ਇਦਾਂ ਕਦੇ ਕੀਤਾ ਨਹੀਂ ਹੈਗਾ, ਪਰ ਇੱਕ ਵਾਰ ਆਪਾਂ ਕਰਕੇ ਜ਼ਰੂਰ ਦੇਖਣਾ ਚਾਹੂੰਗਾ। ਮੈਂ ਇੱਕ ਵਾਰ ਦੇਖਣਾ ਚਾਹੂੰਗਾ ਕਿ ਤੁਸੀਂ ਮੈਨੂੰ ਹੀ ਕਰਕੇ ਦਿਖਾਓ। ਚਲੋ।
ਚੈਲੰਜ ਹੈ।
ਲੈ ਮੈਂ ਚੈਲੰਜ ਤਾਂ ਚਲੋ ਤੁਸੀਂ ਹੁਣ ਚੈਲੰਜ ਹੀ ਲਾ ਲਓ, ਚਲੋ ਹੁਣ ਚਲੋ ਚੈਲੰਜ ਹੀ ਲਾ ਲੈਂਦੇ ਆ। ਚਲੋ ਜੀ।
ਚਲੋ, ਪਹਿਲੀ ਗੱਲ ਤੇ ਤੁਸੀਂ ਰਿਲੈਕਸ ਹੋਣਾ ਚਾਹੁੰਦੇ ਹੋ ਤਾਂ ਅਸੀਂ ਕਰ ਸਕਦੇ ਹਾਂ।
ਹਾਂ, ਮੈਂ ਰਿਲੈਕਸ ਹੋਣਾ ਚਾਹੁੰਦਾ ਕਿਉਂਕਿ ਬਹੁਤ ਸਟ੍ਰੈਸ ਰਹਿੰਦਾ ਕਈ ਵਾਰ ਕੰਮ ਦਾ।
ਚਲਿਏ।
ਬਿਲਕੁਲ।
ਮੈਂ ਪਹਿਲੇ ਤੁਹਾਨੂੰ ਦੱਸਦਾ ਸਭ, ਇੱਕ ਸਾਡਾ ਹੁੰਦਾ ਚੇਤਨ ਮਨ, ਇੱਕ ਹੁੰਦਾ ਅਵਚੇਤਨ ਮਨ, ਜਿਹਨੂੰ ਅਸੀਂ ਕੌਨਸ਼ੀਅਸ ਮਾਈਂਡ ਔਰ ਸਬਕੌਂਸ਼ੀਅਸ ਮਾਈਂਡ ਕਹਿੰਦੇ ਹਾਂ। ਜਿਹੜਾ ਕੰਮ ਅਸੀਂ ਕੌਨਸ਼ੀਅਸ ਹੋ ਕੇ ਬੜੇ ਧਿਆਨ ਨਾਲ ਕਰਦੇ ਹਾਂ, ਠੀਕ ਹੈ, ਅਗਰ ਇਹ ਬਹੁਤ ਜ਼ਿਆਦਾ ਧਿਆਨ ਲਗਾਉਣਗੇ ਕਿ ਮੈਂ ਕੀ ਕਰ ਰਿਹਾ, ਫਿਰ ਤੇ ਚੀਜ਼ਾਂ ਇਹਨਾਂ ਤੇ ਕੰਮ ਨਹੀਂ ਕਰਨਗੀਆਂ। ਪਰ ਜੇ ਤੁਸੀਂ ਅਵਚੇਤਨ ਮਨ ਦੇ ਨਾਲ ਆਪਣਾ ਕੁਝ ਭਲਾ ਕਰਨਾ ਚਾਹੁੰਦੇ ਹੋ ਤੇ ਹਰ ਚੀਜ਼ ਤੁਹਾਡੇ ਤੇ ਕੰਮ ਕਰੇਗੀ। ਤੁਸੀਂ ਰਿਲੈਕਸ ਹੋਣਾ ਚਾਹੁੰਦੇ ਹੋ?
ਬਿਲਕੁਲ।
ਤੁਸੀਂ ਅੱਜ ਖੁਸ਼ ਹੋਣਾ ਚਾਹੁੰਦੇ ਹੋ? ਕੁਝ ਦਿਖਾ ਦਈਏ ਤਾਕਤ ਫਿਰ, ਕੁਦਰਤ ਦੀ ਤਾਕਤ ਦਿਖਾ ਦਈਏ, ਜੋ ਤੁਹਾਡੇ ਅੰਦਰ ਵੀ ਹੈ, ਮੇਰੇ ਅੰਦਰ ਵੀ ਹੈ, ਪਰ ਲੋਕ ਇਹਨੂੰ ਦੈਵੀ ਸ਼ਕਤੀ ਦਾ ਨਾਮ ਵੀ ਦਿੰਦੇ ਆ। ਦਿਖਾ ਦਈਏ? Okay, just look at me, look at me, look at me. ਇੱਕ ਲੰਬਾ ਸਾਹ ਲਓ, ਸ਼ਾਂਤ। ਇੱਕ ਹੋਰ ਲੰਬਾ ਸਾਹ ਲਓ ਐਂਡ ਸਲੀਪ। 10, 9, 8, 7, 6, 5, 4, 3, 2, 1। Harvinder ਜੀ ਅਗਲੇ 1-1.5 ਮਿੰਟ ਵਾਸਤੇ ਤੁਹਾਡੇ ਨਾਲ ਮੌਜੂਦ ਨਹੀਂ ਹੈਗੇ ਤੇ ਰਹਿਮਤ ਟੀਵੀ ਦੀ ਤਰਫ ਤੋਂ ਅਗਵਾਈ ਮੈਂ ਹੀ ਕਰ ਰਿਹਾ। ਹਰਵਿੰਦਰ ਜੀ ਦਾ ਬਾਡੀ ਮਾਈਂਡ ਇੱਕਦਮ ਟੋਟਲੀ ਰਿਲੈਕਸ ਹੋ ਚੁੱਕਿਆ ਹੈ, ਠੀਕ ਹੈ, ਔਰ ਬੁਲਾ ਦਈਏ ਜੀ ਵਾਪਸ। 1, 2, 3, get back and feel refresh.
ਕੀ ਹੋਇਆ ਸਰ?
ਜਾਣੀ ਮੈਨੂੰ ਤੁਹਾਡਾ ਸੁਣ ਰਿਹਾ ਸੀ।
ਸੁਣੇਗਾ ਸਭ ਕੁਝ।
ਜਾਣੀ ਇਦਾਂ ਨਹੀਂ, ਤੁਸੀਂ ਜੋ ਤੁਸੀਂ ਬੋਲ ਰਹੇ ਸੀਗੇ ਉਹ ਮੈਨੂੰ ਸੁਣ ਰਿਹਾ ਸੀ।
ਜੀ।
ਇੱਕ ਸੈਕਿੰਡ, ਹਾਂ ਚੱਲੀ ਜਾਣ ਦਿਓ। ਗੱਲ ਇਦਾਂ ਹੋਈ ਹੈ ਦਰਸ਼ਕੋ ਕਿ ਜਦੋਂ ਇਹਨਾਂ ਨੇ ਮੈਨੂੰ ਇਹ ਗੱਲ ਕਹੀ, ਮੈਨੂੰ ਇਹ ਗੱਲ ਸਾਰੀ ਸੁਣ ਰਹੀ ਸੀ, ਪਰ ਜਿਵੇਂ ਤੁਸੀਂ ਕਿਹਾ ਕਿ ਸਲੀਪ 'ਚ ਚੱਲ ਜਾ, ਉਦੋਂ ਮੇਰੇ ਮਾਈਂਡ ਦੇ ਵਿੱਚ ਕੋਈ ਥਾਟ ਨਹੀਂ ਆ ਰਿਹਾ ਸੀਗਾ ਮੇਰੇ। ਚਾਹੇ ਤੁਸੀਂ ਕਹਿ ਵੀ ਰਹੇ ਸੀ ਕਿ ਮੈਂ ਮਤਲਬ ਅਗਵਾਈ ਕਰ ਰਿਹਾ, ਉਹ ਨਹੀਂ ਹੈਗੇ, ਪਰ ਮੇਰਾ ਮਾਈਂਡ ਇੰਨਾ ਰਿਲੈਕਸ ਫੀਲ ਕਰ ਰਿਹਾ ਸੀ ਅੰਦਰੋਂ ਅੰਦਰੀ ਕਿ ਮੇਰਾ ਚਾਹੁੰਦਾ ਸੀ ਕਿ ਬਸ ਠੀਕ ਹੈ, ਹੁਣ ਕੋਈ ਗੱਲ ਨਹੀਂ, ਉਹ ਅਗਵਾਈ ਕਰ ਰਹੇ ਨੇ, ਕੋਈ ਚੱਕਰ ਨਹੀਂ, ਮੈਂ ਰਿਲੈਕਸ ਹਾਂ, ਮੇਰੀ ਬਾਡੀ ਰਿਲੈਕਸ ਹੈ।
ਰਿਲੈਕਸ। ਡੈਫੀਨਿਟਲੀ। ਹੁਣ ਸਾਡੇ ਕੋਲ ਇਹੋ ਜਿਹੇ ਲੋਕ ਆਉਂਦੇ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ, ਕਿਸੇ ਨੂੰ ਫੀਅਰ ਹੈ, ਕਿਸੇ ਨੂੰ ਓਵਰ ਥਿੰਕਿੰਗ ਹੈ, ਕਿਸੇ ਨੂੰ ਸਟ੍ਰੈਸ ਹੈ, ਕਿਸੇ ਦੀ ਜ਼ਿੰਦਗੀ 'ਚ ਕੁਝ ਕੋਈ ਇਨਸਾਨ ਉਹਨੂੰ ਛੱਡ ਕੇ ਚਲਾ ਗਿਆ ਤਾਂ ਉਹ ਟੈਨਸ਼ਨ ਲੈ ਕੇ ਬੈਠਾ ਹੈ, ਕਿਸੇ ਦੀ ਘਰ 'ਚ ਕੋਈ ਡੈਥ ਹੋ ਗਈ ਤਾਂ ਉਹ ਟੈਨਸ਼ਨ ਲੈ ਕੇ ਬੈਠਾ ਹੈ। ਤੇ ਲੋਕ ਸਾਡੇ ਕੋਲ ਆਉਂਦੇ ਆ, ਸਿਰਫ ਇਹੀ ਰਿਲੈਕਸੇਸ਼ਨ ਵਾਸਤੇ ਆਉਂਦੇ ਆ ਸਰ। ਔਰ ਅਸੀਂ ਡਿਫਰੈਂਟ ਡਿਫਰੈਂਟ ਸਿਟੀਜ਼ ਦੇ ਅੰਦਰ ਇਹੀ ਵਾਲੇ ਪ੍ਰੋਗਰਾਮ ਕਰਦੇ ਹਾਂ। ਆਪਾਂ 14 ਅਪ੍ਰੈਲ ਨੂੰ ਵੀ ਗੁਰੂ ਨਾਨਕ ਦੇਵ ਭਵਨ ਦੇ ਅੰਦਰ ਵੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਜਿਹਦੇ ਅੰਦਰ ਸਿਰਫ ਲੋਕਾਂ ਨੂੰ ਮਾਈਂਡ ਕਿੱਦਾਂ ਰਿਲੈਕਸ ਕਰਨਾ ਆ ਸਿਖਾਣਾ, ਕਿੱਦਾਂ ਆਪਣੇ ਅੰਦਰ ਖੁਸ਼ੀ ਲੈ ਕੇ ਆਣੀ ਹੈ ਆ ਸਿਖਾਣਾ।
ਤੁਸੀਂ ਇੱਕ ਗੱਲ ਆਖੀ ਮੈਨੂੰ, ਕਿਉਂਕਿ ਜ਼ਿਆਦਾਤਰ ਲੋਕ ਇਹ ਸੋਚਦੇ ਨੇ ਕਿ ਕੋਈ ਕਿਸੇ ਨੂੰ ਛੱਡ ਕੇ ਚਲੇ ਗਿਆ, ਜਿਵੇਂ ਨੌਜਵਾਨ ਪੀੜ੍ਹੀ ਦੇ ਵਿੱਚ ਤਾਂ ਇੱਕ ਆਮ ਗੱਲ ਨਿਕਲ ਜਾਂਦੀ ਹੈ, ਜੇ ਮੰਨ ਲਓ ਕਰੀਅਰ ਦੇ ਵਿੱਚ ਫੇਲ ਹੋ ਗਏ, ਤੁਸੀਂ ਕਿਸੇ ਕਲਾਸ ਚੋਂ ਫੇਲ ਹੋ ਗਏ, ਕੋਈ ਪਾਰਟਨਰ ਨਾਲ ਤੁਹਾਡਾ ਮਤਲਬ ਪਿਆਰ ਪੈ ਰਿਹਾ ਹੈ, ਕਿਸੇ ਕੋਈ ਦੋਸਤ ਵਧੀਆ ਬਣ ਰਿਹਾ, ਜਦੋਂ ਉਹ ਚਲੇ ਜਾਂਦਾ ਜ਼ਿੰਦਗੀ ਤੋਂ ਤਾਂ ਲੋਕ ਸੋਚਣਾ ਸ਼ੁਰੂ ਕਰ ਦਿੰਦੇ ਨੇ। ਨੌਜਵਾਨ ਪੀੜ੍ਹੀ ਤਾਂ ਬਹੁਤ ਜ਼ਿਆਦਾ ਸੋਚਣਾ ਸ਼ੁਰੂ ਕਰ ਦਿੰਦੀ ਹੈ ਕਿ ਉਹ ਹੁਣ ਜਾ ਚੁੱਕਿਆ, ਅੱਗੇ ਨਹੀਂ ਵੱਧ ਪਿਆ। ਇਹ ਚੀਜ਼ ਦਾ ਇਲਾਜ ਵੀ ਇਹ ਫਿਰ ਆਪਾਂ ਕਰ ਦਿੰਦੇ ਹਾਂ।
ਜੀ ਸਰ, ਕਰ ਦਿੰਦੇ ਹਾਂ।
ਬਿਲਕੁਲ ਜੀ, ਨੌਜਵਾਨ ਮੁੰਡੇ ਕੁੜੀਆਂ ਜੇ ਦੇਖ ਰਹੇ ਨੇ, ਦੇਖੋ ਕਰੀਅਰ ਬਹੁਤ ਇੰਪੋਰਟੈਂਟ ਹੁੰਦਾ ਹੈ। ਜੇ ਤੁਸੀਂ ਇਸ ਚੀਜ਼ ਤੋਂ ਬਾਹਰ ਨਿਕਲਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਾਰਟਨਰ ਜਾਂ ਤੁਹਾਡਾ ਜਿਹਦੇ ਨਾਲ ਪਿਆਰ ਮੁਹੱਬਤ ਤੁਹਾਡਾ ਪੈ ਚੁੱਕਿਆ ਸੀ, ਤੁਸੀਂ ਉਸ ਤੋਂ ਬਾਹਰ ਨਿਕਲਣਾ ਚਾਹੁੰਦੇ ਹੋ, ਬਿਲਕੁਲ ਸਿੱਧੀ ਜਿਹੀ ਗੱਲ ਹੈ ਇਹ। ਹਰ ਕੋਈ ਚਾਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਾਂ, ਤੇ ਤਰੱਕੀ ਦਾ ਇੱਕ ਪਹਿਲੀ ਪੌੜੀ ਇਹ ਹੁੰਦੀ ਹੈ ਕਿ ਤੁਸੀਂ ਅੱਗੇ ਵਧੋ, ਤੁਹਾਡਾ ਮਾਈਂਡ ਅੱਗੇ ਵਧੇ, ਹਨਾ ਸਰ? ਤੇ ਬਿਲਕੁਲ ਸਰ, ਹੁਣ ਤੁਸੀਂ ਅੱਗੇ ਜ਼ਰੂਰ, ਹੁਣ ਮੈਂ ਨਹੀਂ ਨਾ, ਹੁਣ ਨਹੀਂ, ਹੁਣ ਆਪਾਂ ਕਿਸੇ ਨੂੰ ਬੁਲਾਉਂਦੇ ਹਾਂ। ਮੈਂ ਕੈਮਰਾਮੈਨ ਸੱਦ ਲਾਂ ਆਪਣਾ, ਜਾਂ ਕਿ ਬਾਈ ਜੀ?
ਦੇਖੋ, ਕੈਮਰਾਮੈਨ ਤੇ ਆਪਣਾ ਕੰਮ ਕਰ ਲੈਣ, ਅਸੀਂ ਬਾਕੀਆਂ ਚ ਕਿਸੇ ਨੂੰ ਸੱਦ ਲਈਏ।
ਬਾਈ ਜੀ ਤੁਸੀਂ ਆ ਜਾਓ। ਹਾਂਜੀ, ਮੈਂ ਇਹਨਾਂ ਨੂੰ ਬੁਲਾ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਸਰ, ਕੀ ਨਾਮ ਹੈ ਤੁਹਾਡਾ ਸਰ?
ਰਮਿੰਦਰਜੀਤ।
ਰਵਿੰਦਰਜੀਤ।
ਰਮਿੰਦਰ।
ਰਵਿੰਦਰ ਸਰ, ਦੱਸੋ ਫਿਰ ਤੁਸੀਂ ਮਤਲਬ ਹੁਣ ਕੀ ਪ੍ਰੋਬਲਮ ਤੁਹਾਡੇ ਮਾਈਂਡ ਦੇ ਵਿੱਚ ਇਸ ਵਕਤ ਚੱਲ ਰਹੀ ਹੈ?
ਇਹਨਾਂ ਦੇ ਮਾਈਂਡ 'ਚ ਕੋਈ ਪ੍ਰੋਬਲਮ ਨਹੀਂ ਕਿ ਮੇਰੀ ਟੀਮ ਦੇ ਲੋਕ ਨੇ, ਮੈਂ ਪਹਿਲੇ ਕੈਮਰੇ ਤੇ ਦੱਸ ਮੇਰੀ ਟੀਮ ਦੇ ਲੋਕ ਨੇ।
ਹਾਂ ਬਾਈ, ਟੀਮ ਦੇ ਲੋਕ ਨੇ, ਫਿਰ ਨਾ ਤੁਸੀਂ ਹਾਂ।
ਬੇਸਿਕਲੀ ਕੀ ਹੈ ਕਿ ਪਹਿਲੇ ਅਸੀਂ ਦੱਸ ਦੇਣਾ ਅਸੀਂ ਕਰਦੇ ਕੀ ਹਾਂ। ਅਸੀਂ ਸਿਰਫ ਔਰ ਸਿਰਫ ਮਾਈਂਡ ਨੂੰ ਰਿਲੈਕਸ ਕਰਕੇ ਉਹਦੇ ਅੰਦਰ ਜਿਹੜੀਆਂ ਵੀ ਉਹ ਚੀਜ਼ਾਂ ਜਿਹੜੀ ਸਾਨੂੰ ਪਰੇਸ਼ਾਨ ਕਰਦੀਆਂ ਨੇ ਨਾ, ਸਿਰਫ ਅਸੀਂ ਉਹਦੇ ਤੇ ਕੰਮ ਕਰਦੇ ਹਾਂ। ਕਿਸੇ ਨੂੰ ਡਰ ਹੈ, ਅਸੀਂ ਉਹਦੇ ਤੇ ਕੰਮ ਕਰਦੇ ਹਾਂ। ਕਿਸੇ ਨੂੰ ਕਿਸੇ ਤਰੀਕੇ ਦੀ ਟੈਨਸ਼ਨ ਹੋ ਜਾਂਦੀ, ਉਹਦੇ ਤੇ ਕੰਮ ਕਰਦੇ ਹਾਂ। ਹੁਣ ਇਹ ਜੋ ਲੋਕ ਨੇ, ਇਹ ਆਲਰੇਡੀ ਆਪਣਾ ਮਾਈਂਡ ਬਹੁਤ ਰਿਲੈਕਸ ਕਰ ਚੁੱਕੇ ਨੇ। ਮੈਂ ਸਿਰਫ ਮੋਢੇ ਤੇ ਹੱਥ ਰੱਖ ਕੇ ਸਲੀਪ ਬੋਲਣਾ ਹੁੰਦਾ ਔਰ ਇੱਕਦਮ ਡੀਪਲੀ ਰਿਲੈਕਸ ਹੋ ਜਾਂਦਾ। ਦੇਖੋ, ਸਲੀਪ।
ਮੈਂ ਦੋ ਚਾਰ ਲੋਕਾਂ ਤੇ ਹੋਰ ਵੀ ਕਰਕੇ ਦਿਖਾ ਦੇਣਾ। 1, 2, 3, go and sleep.
ਜਿਹੜੀ ਹੁਣ ਆਪਾਂ ਗੱਲ ਕਰ ਰਹੇ ਹਾਂ, ਇਹ ਸੁਣ ਪਾ ਰਹੇ ਨੇ?
ਇਹ ਹਰ ਗੱਲ ਸੁਣ ਰਹੇ ਨੇ। ਅਗਰ ਇਹ ਮੇਰੀ ਗੱਲ ਨਹੀਂ ਸੁਣ ਰਹੇ ਤੇ ਫਿਰ ਮੇਰੀ ਕਮਾਂਡ ਤੇ ਵਾਪਸ ਕਿੱਦਾਂ ਆਉਣਗੇ? ਪਹਿਲੀ ਗੱਲ ਤੇ ਇਹ ਹੈ ਕਿ ਜਦ ਅਸੀਂ ਕਿਸੇ ਨੂੰ ਹਿਪਨੋਟਾਈਜ਼ ਕਰਦੇ ਹਾਂ, ਹਿਪਨੋਟਾਈਜ਼ ਕਰਨ ਦਾ ਮਤਲਬ ਨਾ ਤੇ ਕੋਈ ਦੈਵੀ ਸ਼ਕਤੀ ਉਹਦੇ ਉੱਤੇ ਮਾਰਨਾ, ਨਾ ਕੋਈ ਤੰਤਰ ਮੰਤਰ ਮਾਰਨਾ। ਹਿਪਨੋਟਿਜ਼ਮ ਬੇਸਿਕਲੀ ਇੱਕ ਸਾਈਕੋਲੋਜੀ ਦਾ ਚੈਪਟਰ ਹੈ ਜਿਹਦੇ ਥਰੂ ਅਸੀਂ ਮਾਈਂਡ ਨੂੰ ਸਿਰਫ ਔਰ ਸਿਰਫ ਸ਼ਾਂਤ ਕਰਦੇ ਹਾਂ।
ਮਾਈਂਡ ਨੂੰ ਸ਼ਾਂਤ ਕਰਨਾ।
ਸਿਰਫ ਸ਼ਾਂਤ ਕਰਕੇ ਰਿਲੈਕਸ ਕਰਦੇ ਹਾਂ, ਉਹ ਸਭ ਚੀਜ਼ਾਂ ਆਟੋਮੈਟਿਕਲੀ ਨਾਰਮਲ ਹੋ ਜਾਂਦੀਆਂ। ਆ ਦੇਖੋ, ਤੁਸੀਂ ਜਿਹਨੂੰ ਕਹੋਗੇ ਉਹਨੂੰ ਕਰ ਦਾਂਗੇ।
ਬਾਈ ਜੀ ਨੂੰ ਕਰ ਦੋ ਲਓ।
1, 2, 3, go and sleep. ਔਰ ਚਲਦੇ ਚਲਦੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ। ਚਲੋ ਇਹ ਤਾਂ ਮੇਰੀ ਟੀਮ ਵਾਲੇ ਨੇ, ਮੈਂ ਤੁਹਾਡੀ ਅੱਖਾਂ ਟੱਚ ਕਰਾਂਗਾ, ਤੁਹਾਡੀ ਪੂਰੀ ਦੀ ਪੂਰੀ ਅੱਖਾਂ ਲੌਕ ਹੋ ਜਾਣਗੀਆਂ, ਤੁਸੀਂ ਖੋਲ ਨਹੀਂ ਪਾਓਗੇ। ਲੋਕੋ, ਜਿੰਨਾ ਖੋਲਣ ਦੀ ਕੋਸ਼ਿਸ਼ ਕਰੋਗੇ ਨਹੀਂ ਹੋਰ ਹਾਰਡ ਹੁੰਦੀ ਜਾਣਗੀਆਂ। ਖੋਲਣ ਦੀ ਕੋਸ਼ਿਸ਼ ਕਰੋ ਪਰ ਤੁਸੀਂ ਖੋਲ ਨਹੀਂ ਪਾਓਗੇ। ਹਰਵਿੰਦਰ ਜੀ, ਆਪਣੀ ਅੱਖਾਂ ਖੋਲਣ ਦੀ ਕੋਸ਼ਿਸ਼ ਕਰੋ ਪਰ ਤੁਸੀਂ ਖੋਲ ਨਹੀਂ ਪਾਓਗੇ। ਹੁਣ ਬਾਕੀ ਲੋਕ ਤਾਂ ਮੇਰੀ ਟੀਮ ਦੇ ਨੇ, ਪਰ ਤੁਸੀਂ ਤੇ ਕੈਮਰਾਮੈਨ, ਤੁਸੀਂ ਤੇ ਆਪਣੇ ਚੈਨਲ ਤੋਂ, ਤੇ ਮੈਂ ਚੁਟਕੀ ਵਜਾਵਾਂਗਾ ਤੇ ਤੁਸੀਂ ਇਸ ਰਿਲੈਕਸੇਸ਼ਨ ਤੋਂ ਬਾਹਰ ਆ ਜਾਓਗੇ।
ਬਿਲਕੁਲ। ਤੁਸੀਂ ਜਦੋਂ ਅੱਖਾਂ ਕਿਹਾ ਕਿ ਲੌਕ ਹੋ ਗਈਆਂ ਨੇ, ਮੈਂ ਬਹੁਤ ਕੋਸ਼ਿਸ਼ ਕਰ ਰਿਹਾ ਸੀ ਦਰਸ਼ਕੋ, ਮੈਂ ਸੀਰੀਅਸਲੀ ਕਹਿ ਰਿਹਾ, ਮੈਂ ਬਹੁਤ ਕੋਸ਼ਿਸ਼ ਕਰ ਰਹੀ ਸੀ ਪਰ ਨਹੀਂ ਖੁੱਲ ਪਾ ਰਹੀਆਂ ਸੀਗੀਆਂ। ਹੁਣ ਭਾਜੀ ਇਹਦੇ ਵਿੱਚ ਇੱਕ ਸਵਾਲ ਹੈ, ਹੁਣ ਇਹ ਰਿਲੈਕਸ ਨੇ, ਇਹ ਜਿਵੇਂ ਰਿਲੈਕਸ ਨੇ, ਇਹ ਕਿੰਨਾ ਟਾਈਮ ਜਦੋਂ ਤੁਸੀਂ ਚੁਟਕੀ ਮਾਰ ਕੇ ਇਹਨਾਂ ਨੂੰ ਉਠਾਇਆ, ਇਹ ਆਪ ਕਿੰਨਾ ਟਾਈਮ ਰਹਿ ਸਕਦੇ ਨੇ?
ਰਿਲੈਕਸ, ਰਿਲੈਕਸ। ਪਹਿਲੀ ਗੱਲ ਤੇ ਇਹ ਕਿ ਜਦੋਂ ਅਸੀਂ ਕਿਸੇ ਨੂੰ ਹਿਪਨੋਟਾਈਜ਼ ਕਰਦੇ ਹਾਂ ਤੇ ਅਸੀਂ ਉਹਦੀ ਵਿਲ ਦੇ ਅਗੇਂਸਟ ਜਾ ਕੇ ਉਹਨੂੰ ਹਿਪਨੋਟਾਈਜ਼ ਨਹੀਂ ਕਰਦੇ। ਇਹਨਾਂ ਦੀ ਮਰਜ਼ੀ ਹੈ ਰਿਲੈਕਸ ਹੁੰਦੀ ਤੇ ਰਿਲੈਕਸ ਹੋਏ ਉਹਨੇ। ਇਹ ਕਿੰਨੀ ਵੀ ਦੇਰ ਰਹਿ ਸਕਦੇ ਨੇ ਔਰ ਅਗਰ ਇਹ ਵਾਪਿਸ ਆਉਣਾ ਚਾਹਣ ਤੇ ਕਦੇ ਵੀ ਆ ਸਕਦੇ ਨੇ।
ਕਦੀ ਵੀ ਆ ਸਕਦੇ ਨੇ, ਇਹਨਾਂ ਦੇ ਆਪ ਦੇ ਹੱਥ ਦੇ ਵਿੱਚ ਹੁੰਦਾ।
ਇਹਨਾਂ ਦੇ ਆਪਣੇ ਹੱਥ 'ਚ ਹੈ।
ਬਿਲਕੁਲ। ਮੈਂ ਇੱਕ ਗੱਲ ਹੋਰ ਜ਼ਰੂਰ ਚਾਹੁੰਦਾ ਸੀ, ਕਹਿੰਦੇ ਤੁਸੀਂ ਇੱਕ ਹੋ ਗਿਆ ਮਨ ਦੇ ਉੱਤੇ, ਕਹਿੰਦੇ ਤੁਸੀਂ ਬਾਡੀ ਦੇ ਉੱਤੇ ਜੇ ਵੀ ਥੋੜਾ ਜਿਹਾ ਕੰਟਰੋਲ ਹੋ ਜਾਂਦਾ, ਉਹ ਵੀ ਜ਼ਰੂਰ ਕਰਕੇ ਦਿਓ, ਜਦੋਂ ਬਾਂਹ ਵਾਲਾ ਤੁਸੀਂ ਕਰਕੇ ਜਿਹੜੀ ਗੱਲਬਾਤ ਕਰੀ ਸੀ।
ਕਿੱਦਾਂ ਮਤਲਬ ਕਿ ਕਿਸੇ ਦੀ ਬਾਂਹ ਫੜੋ ਤੇ ਰਾਡ ਬਣ ਜਾਵੇ?
ਹਾਂ।
ਕਿੱਦਾਂ ਕਰਕੇ ਦਿਖਾਓ।
ਕਹਿੰਦਾ
ਇਹ ਦੇਖੋ, ਮੈਂ ਬਾਂਹ ਖਿੱਚਾਂਗਾ ਔਰ ਇਹ ਰੋਡ ਬਣੇਗੀ। ਹੁਣ ਤੁਸੀਂ ਇਹਨੂੰ ਥੱਲੇ ਕਰਨ ਦੀ ਕੋਸ਼ਿਸ਼ ਕਰੋ, ਜਿੰਨਾ ਥੱਲੇ ਕਰਨ ਦੀ ਕੋਸ਼ਿਸ਼ ਕਰੋਗੇ ਉਨੀ ਹੋਰ ਹਾਰਡ ਹੋ ਜਾਏਗੀ। ਕੁਝ ਕਹਿਣਾ ਚਾਹੋਗੇ? ਹੁਣ ਦੇਖੋ, ਹੁਣ ਛੋਟੀ ਜਿਹੀ ਗੱਲ ਦੇਖਣਾ, ਤੁਸੀਂ ਮੈਨੂੰ ਕਿਹਾ ਸੀ ਕਿ ਇਹ ਸੁਣ ਰਹੇ ਨੇ ਕਿ ਨਹੀਂ ਸੁਣ ਰਹੇ। ਤੁਹਾਡੀ ਅੱਖਾਂ ਖੁੱਲੀਆਂ ਹੋਈਆਂ ਨੇ, ਤੁਹਾਡੀ ਅੱਖਾਂ ਖੁੱਲੀਆਂ ਹੋਈਆਂ ਨੇ, ਤੁਸੀਂ ਮੇਰੀ ਪੂਰੀ ਗੱਲ ਸੁਣ ਰਹੇ ਹੋ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ, ਹੋਰ ਚੀਜ਼ ਦਿਖਾਵਾਂ। ਆਪਣੀ ਦੂਸਰੀ ਬਾਜੂ ਇੱਥੇ ਰੱਖੋ, ਇਹ ਵੀ ਲੌਕ। ਇਹਨੂੰ ਹਿਲਾਉਣ ਦੀ ਕੋਸ਼ਿਸ਼ ਕਰੋ, ਤੁਸੀਂ ਇਹ ਵੀ ਨਹੀਂ ਹਿਲਾ ਪਾਓਗੇ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ, ਮੈਂ ਚੁਟਕੀ ਮਾਰਾਂਗਾ ਔਰ ਤੁਹਾਡੀ ਇਹ ਵਾਲੀ ਬਾਜੂ ਫ੍ਰੀ ਹੋ ਜਾਏਗੀ। ਹੁਣ ਚੁਟਕੀ ਮਾਰਾਂਗਾ ਤੇ ਇਹ ਵਾਲੀ ਬਾਜੂ ਫ੍ਰੀ ਹੋਏਗੀ, ਪਰ ਨਾਲ ਹੀ ਨਾਲ ਇੱਕ ਕੰਮ ਹੋਰ ਹੋਏਗਾ, ਦੋਨੋਂ ਦੇ ਦੋਨੋਂ ਲੱਤਾਂ ਵੀ ਲੌਕ ਹੋ ਜਾਣਗੀਆਂ। ਲਓ, ਹੁਣ ਚੱਲਣ ਦੀ ਕੋਸ਼ਿਸ਼ ਕਰੋ, ਜਿੰਨਾ ਚੱਲਣ ਦੀ ਕੋਸ਼ਿਸ਼ ਕਰੋਗੇ ਓਨਾ ਹੋਰ ਹਾਰਡ ਹੁੰਦੇ ਜਾਣਗੇ, ਅੰਗਦ ਦੇ ਪਾਂਵ ਬਣਦੇ ਜਾਣਗੇ। ਚੱਲਣ ਦੀ ਕੋਸ਼ਿਸ਼ ਕਰੋ ਪਰ ਚੱਲ ਨਹੀਂ ਪਾਓਗੇ।
ਹਾਂ, ਮੈਂ
ਚੱਲਣ ਦੀ ਕੋਸ਼ਿਸ਼ ਕਰੋ, ਚੱਲ ਨਹੀਂ ਪਾਓਗੇ। ਕੀ ਕਹਿਣਾ ਚਾਹੋਗੇ ਤੁਸੀਂ? ਪਹਿਲੇ ਤਾਂ ਕੈਮਰੇ ਤੇ ਦੱਸ ਦਿਓ ਕਿ ਕੀ ਹੋ ਕੀ ਰਿਹਾ ਤੁਹਾਡੇ ਨਾਲ।
ਮੇਰੇ ਜਾਣੀ ਲੱਤਾਂ ਨਹੀਂ, ਮੈਂ ਅੱਗੇ ਆਉਣਾ ਚਾਹ ਰਿਹਾ ਪਰ ਆ ਨਹੀਂ ਪਾ ਰਿਹਾ।
ਚਲੋ ਚੁਟਕੀ ਮਾਰਾਂਗਾ, ਸਿਰਫ ਔਰ ਸਿਰਫ ਤੁਹਾਡਾ ਰਾਈਟ ਲੈਗ ਰਿਲੀਜ਼ ਹੋ ਜਾਏਗਾ। ਲੈਫਟ ਦਾ ਕੀ ਹਾਲ ਹੈ?
ਉਹ ਉੱਠ ਨਹੀਂ ਪਾ ਰਿਹਾ ਹੈਗਾ।
ਹੈਲੋ, ਚੁਟਕੀ ਮਾਰਾਂਗਾ, ਲੈਫਟ ਵਾਲਾ ਵੀ ਚੱਲ ਜਾਏਗਾ।
ਭਾਈ
ਹੁਣ ਮੇਰੇ ਸਮਝਣ ਵਾਲੀ ਗੱਲ ਸਮਝੋ, ਅੱਖਾਂ ਖੁੱਲੀਆਂ ਹੋਈਆਂ, ਇਹ ਮੇਰੀ ਗੱਲ ਸੁਣ ਵੀ ਰਹੇ ਹੈ, ਮੇਰੀ ਗੱਲ ਸਮਝ ਵੀ ਰਹੇ ਹੈ, ਖੁਦ ਵੀ ਆਪਣੇ ਆਪ ਨੂੰ ਲੌਕ ਹੁੰਦੇ ਹੋਏ ਦੇਖ ਰਹੇ ਹੈ। ਇੱਥੇ ਹੁਣ ਸਮਝਣ ਵਾਲੀ ਗੱਲ ਇਹ ਹੈ, ਅਸੀਂ ਸਵੇਰੇ ਉੱਠਣ ਤੋਂ ਲੈ ਕੇ ਰਾਤੀ ਸੌਣ ਤੱਕ ਦਿਨ 'ਚ ਕਈ ਵਾਰ ਹਿਪਨੋਟਾਈਜ਼ ਹੁੰਦੇ ਹਾਂ। ਕਿੱਦਾਂ ਹੁੰਦਾ ਜੀ? ਅਸੀਂ ਮੂਵੀ ਦੇਖਣ ਜਾਂਦੇ ਹਾਂ, ਸਾਨੂੰ ਪਤਾ ਹੁੰਦਾ ਕਿ ਜਿਹੜੀ ਮੂਵੀ ਅਸੀਂ ਦੇਖਣ ਜਾ ਰਹੇ ਹਾਂ ਉਹਦੇ 'ਚ ਜਿਹੜੇ ਐਕਟਰ ਨੇ ਉਹ ਹਾਈਲੀ ਪੇਡ ਐਕਟਰ ਨੇ ਔਰ ਉਹ ਝੂਠ ਬੋਲ ਰਹੇ ਹੈ, ਪਰ ਅਸੀਂ ਫਿਰ ਵੀ ਵਿਸ਼ਵਾਸ ਕਰਦੇ ਹਾਂ। ਉਹ ਹੱਸਦੇ ਹੈ, ਅਸੀਂ ਹੱਸਦੇ ਹਾਂ, ਉਹ ਰੋਂਦੇ ਆ, ਅਸੀਂ ਰੋਂਦੇ ਹਾਂ। ਯਾਨੀ ਕਿ ਉਹ ਹਰ ਇਨਸਾਨ ਜਿਹਦੇ ਤੋਂ ਅਸੀਂ ਪ੍ਰਭਾਵਿਤ ਹੋ ਜਾਂਦੇ ਹਾਂ ਨਾ, ਅਸੀਂ ਉਹਦੇ ਨਾਲ ਹਿਪਨੋਟਾਈਜ਼ ਹੋ ਜਾਂਦੇ ਹਾਂ।
ਅੱਛਾ, ਜਿਹਦੋਂ ਪ੍ਰਭਾਵਿਤ ਹੁਣ ਜਾਣੀ ਮੈਂ
ਜੀ, ਤੁਸੀਂ ਮੇਰੇ ਤੋਂ ਪ੍ਰਭਾਵਿਤ ਹੋ ਕੇ ਮੈਂ ਤੁਹਾਨੂੰ ਕਰਤਾ, ਮੇਰੇ ਕੋਲ ਕੋਈ ਦੈਵੀ ਸ਼ਕਤੀ ਨਹੀਂ ਹੈ। ਸਿਮਿਲਰਲੀ ਇਦਾਂ ਹੀ ਕੋਈ ਸਟੂਡੈਂਟ ਹੈ, ਉਹ ਪ੍ਰਭਾਵਿਤ ਕਿਹਦੇ ਤੋਂ ਹੈ? ਆਪਣੇ ਟੀਚਰ ਤੋਂ ਹੈ, ਠੀਕ ਹੈ, ਆਪਣੇ ਘਰ ਦੇ ਕਿਸੇ ਐਡਲਟ ਤੋਂ ਹੈ ਜਿਹਦੇ ਤੋਂ ਬਹੁਤ ਜ਼ਿਆਦਾ ਇੰਸਪਾਇਰਡ ਹੈ। ਪਰ ਜਦ ਉਹੀ ਲੋਕ ਕੁਝ ਗੱਲ ਉਹਨੂੰ ਇਹੋ ਜਿਹੀ ਕਹਿੰਦੇ ਆ ਨਾ ਕਿ ਤੂੰ ਬੇਟਾ ਤੂੰ ਅਕੇਲਾ ਨਹੀਂ ਜਾ ਸਕਤਾ, बेटा तू इंग्लिश नहीं बोल सकता, बेटा तू स्टेज पे नहीं बोल सकता, तू क्या कर पाएगा ज़िंदगी में, ਤੇ ਉਹ ਇੱਕ ਇੱਕ ਗੱਲ ਨਾ ਇਦਾਂ ਹੀ ਜਾਂਦੀ ਹੈ। ਜਿਵੇਂ ਮੈਂ ਇਹਨਾਂ ਨੂੰ ਕਿਹਾ ਨਾ ਕਿ ਇਹਨਾਂ ਦੀ ਲੈਗਸ ਨਹੀਂ ਚੱਲ ਪਾਣਗੀਆਂ, ਉਦਾਂ ਸਿਮਿਲਰਲੀ ਉਹ ਬੱਚਿਆਂ ਦੇ ਸਾਈਕੋਲੋਜੀ ਤੇ ਕੰਮ ਹੁੰਦਾ। ਦੇਖੋ ਹੁਣ ਤੁਹਾਨੂੰ ਸਿੰਪਲ ਚੀਜ਼ ਦੱਸਣਾ, ਇਹ ਤੁਹਾਡੇ ਹੱਥ ਇੱਥੇ ਲੌਕ, ਤੁਹਾਡਾ ਨਾਮ ਕੀ ਹੈ? What's your name? Hello, ਤੁਸੀਂ ਹੁਣ ਆਪਣਾ ਨਾਮ ਬੋਲ ਪਾਓਗੇ? ਹੈਲੋ, ਕੀ ਨਾਮ ਹੈ ਤੁਹਾਡਾ?
ਹਰਵਿੰਦਰ।
ਹੈਲੋ ਗਿਆ। ਕੀ ਨਾਮ ਹੈ ਤੁਹਾਡਾ? ਇਹਨਾਂ ਦਾ ਨਾਮ ਇਹਨਾਂ ਨੂੰ ਪਤਾ ਹੈ ਪਰ ਇਹ ਬੋਲ ਨਹੀਂ ਪਾ ਰਹੇ। ਸਿਮਿਲਰਲੀ ਕਈ ਵਾਰ ਅਸੀਂ ਕੁਝ ਸ਼ਬਦ ਇੰਨੇ ਹਾਰਡ ਆਪਣੇ ਆਪ ਬੱਚਿਆਂ ਨੂੰ ਬੋਲ ਦਿੰਦੇ ਹਾਂ ਕਿ ਬੱਚੇ ਬਹੁਤ ਜ਼ਿਆਦਾ ਹੈਵੀ ਬਰਡਨ ਲੈ ਜਾਂਦੇ ਆ। ਜਾਂ ਸਪੋਜ਼ ਕਈ ਵਾਰ ਜ਼ਿੰਦਗੀ ਦੇ ਅੰਦਰ ਕੋਈ ਐਕਸੀਡੈਂਟ, ਕਿਸੇ ਦੀ ਡੈਥ ਜਾਂ ਕੋਈ ਰਿਲੇਸ਼ਨਸ਼ਿਪ ਗਰਜ ਇਦਾਂ ਦਾ ਆ ਜਾਂਦਾ ਹੈ ਕਿ ਸਾਡੇ ਮਨ ਤੇ ਸਾਡਾ ਕੰਟਰੋਲ ਹੀ ਨਹੀਂ ਰਹਿੰਦਾ। ਇਹਨਾਂ ਨੂੰ ਉਹਨਾਂ ਦਾ ਨਾਮ ਪਤਾ ਹੈ ਪਰ ਇਹ ਬੋਲ ਨਹੀਂ ਪਾ ਰਹੇ ਕਿਉਂਕਿ ਮਨ ਤੇ ਭਾਰ ਆ ਗਿਆ, ਉਹ ਭਾਰ ਮੈਂ ਦਿੱਤਾ। ਸਿਮਿਲਰਲੀ ਅਸੀਂ ਸਵੇਰੇ ਉੱਠਦੇ ਬਹਿੰਦੇ ਕਈ ਵਾਰ ਕਈਆਂ ਦੇ ਮਨਾਂ ਦੇ ਅੰਦਰ ਡਰ ਪੈਦਾ ਕਰਦੇ ਜਾ ਰਹੇ ਹਾਂ। ਕਿਸੇ ਨੂੰ ਪਾਣੀ ਤੋਂ ਡਰ ਆ ਗਿਆ, ਕਿਸੇ ਨੂੰ ਸਨੇਕ ਤੋਂ ਡਰ ਆ ਗਿਆ, ਕਿਸੇ ਨੂੰ ਹਾਈਟ ਤੋਂ ਡਰ ਆ ਗਿਆ, ਪਰ ਇਹ ਡਰ ਕੱਢੇ ਜਾ ਸਕਦੇ ਆ। ਚਲੋ ਤੁਹਾਡਾ ਨਾਮ ਤੁਹਾਨੂੰ ਵਾਪਸ।
ਹਰਵਿੰਦਰ।
ਇਹ ਫ੍ਰੀ ਹੋ ਗਿਆ ਕਿ ਨਹੀਂ ਹੋਇਆ?
ਨਹੀਂ।
ਇੱਕ ਚੀਜ਼ ਹੋਰ ਦਿਖਾਵਾਂ ਤੁਹਾਨੂੰ? Come here, come here, come here, come here, come here, come here.
ਭਾਈ
ਲੇਟੋ, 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 ਲੇਟੋ।
ਕੀ ਇਦਾਂ?
ਹਾਂਜੀ, ਹਾਂਜੀ, ਲੇਟੋ ਸਰ, ਲੇਟੋ ਸਰ, ਲੇਟੋ। ਇਹਦੇ ਤੇ, ਇਹਦੇ ਤੇ, ਇਹਦੇ ਤੇ।
ਇਹਦੇ ਤੇ, ਓਕੇ। ਦਰਸ਼ਕੋ, ਮੈਂ ਸੀਰੀਅਸਲੀ ਕਹਿ ਰਿਹਾ, ਮੈਂ ਕੁਝ ਵੀ ਨਹੀਂ ਕੀਤਾ, ਸਭ ਕੁਝ ਆਪਣੇ ਆਪ ਨਾਲ। ਮੈਨੂੰ ਕੁਝ ਨਹੀਂ ਕਿਹਾ ਗਿਆ ਸੀ, ਨਾ ਕੁਝ ਦੱਸਿਆ ਗਿਆ ਸੀ। ਇਹ ਪਤਾ ਨਹੀਂ ਕਿੱਦਾਂ ਹੋ ਰਿਹਾ।
ਹੁਣ ਦਰਸ਼ਕ ਕੁਝ ਐਸਾ ਦੇਖਣਗੇ, ਦਰਸ਼ਕਾਂ ਨੂੰ ਵਿਸ਼ਵਾਸ ਕਰਨਾ ਪਏਗਾ। ਚਲੋ।
ਉਹ ਤੇਰੀ ਸਰ, ਆ ਹਾ ਹਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੇਰੀ ਹਾਈਟ ਥੋੜ੍ਹੀ ਜਿਹੀ ਲੰਬੀ ਆ, ਕੋਈ ਗੱਲ ਨਹੀਂ।
ਥੋੜਾ ਜਿਹਾ ਹੋਰ ਪਿੱਛੇ ਕਰ ਦਿਓ, ਹਲਕਾ ਜਿਹਾ, ਹਲਕਾ ਜਿਹਾ।
ਹਲਕਾ ਜਿਹਾ।
ਚਲੋ, ਚਲੋ। 1, 2, 3, go and sleep. 10, 9, 8, 7, 5, 6, 4, 3, 2, 1. ਹੁਣ ਸਾਡੇ ਐਂਕਰ ਸਾਹਿਬ ਬਹੁਤ ਹੀ ਆਰਾਮ ਨਾਲ ਤਿੰਨ ਕੁਰਸੀਆਂ ਦੇ ਉੱਪਰ ਰੈਸਟ ਕਰ ਰਹੇ ਨੇ। ਕਿਆ ਨਾਰਮਲੀ ਕਿਸੇ ਇਨਸਾਨ ਵਾਸਤੇ ਇਹ ਕਰਨਾ ਆਸਾਨ ਹੈ? ਨਹੀਂ ਹੈ। ਪਰ ਅਗਰ ਆਪਣੇ ਮਾਈਂਡ ਤੇ ਕੰਟਰੋਲ ਪਾ ਲਿਆ ਜਾਏ ਤੇ ਇਹ ਆਸਾਨ ਹੈ, ਆਸਾਨ ਹੈ। 1, 2, 3 and relax, relax, relax. Open your eyes and get back. ਆਜੋ ਸਰ। ਤੁਹਾਨੂੰ ਪਤਾ ਹੋਣਾ ਕੀ ਹੋਇਆ ਤੁਹਾਡੇ ਨਾਲ?
ਹਾਂ, ਮੈਂ ਮਤਲਬ ਪਿਆ ਸੀਗਾ।
ਹਾਂ।
ਤੇ ਬਸ ਪਿਆ ਹੀ ਸੀਗਾ, ਫਿਰ ਪਿਆ ਰਿਹਾ।
ਮੈਂ ਤੁਹਾਡੇ ਉੱਪਰ ਸੀ, ਤੁਹਾਨੂੰ ਪਤਾ? ਤੁਸੀਂ ਵੀਡੀਓ ਚਲਾ ਕੇ ਚੈੱਕ ਕਰ ਸਕਦੇ ਹੋ।
ਤੁਸੀਂ ਮੇਰੇ ਉੱਤੇ ਚੜ੍ਹ ਗਏ ਸੀ?
ਮੇਰਾ weight 82 kg ਹੈ।
ਯਾਨੀ ਮੈਨੂੰ ਥੋੜ੍ਹਾ ਜਿਹਾ, ਮੈਂ ਝੂਠ ਨਹੀਂ ਕਹੂੰਗਾ, ਮੈਂ ਝੂਠ ਨਹੀਂ ਕਹੂੰਗਾ, ਮੈਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਕਿ ਕਿਸੇ ਨੇ ਕੋਈ ਬੱਚਾ ਰੱਖਤਾ।
ਬੱਚੇ ਦਾ weight 82 kilo ਸੀ ਬਸ।
ਮੈਂ ਸੀਰੀਅਸਲੀ ਮੈਨੂੰ ਇਦਾਂ ਲੱਗਿਆ। ਹਾਂ, ਤੇ ਮੈਂ ਹੁਣ ਗੱਲ ਇਦਾਂ ਆ ਜਾਂਦੀ ਹੈ ਦਰਸ਼ਕੋ ਕਿ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਸ਼ਾਇਦ ਕੋਈ ਗੱਲਬਾਤ ਸਮਝਾਈ ਗਈ ਹੋਊ ਜਾਂ ਕਹੀ ਗਈ ਹੋਊ। ਮੈਂ ਬਿਲਕੁਲ ਬੇਬਾਕ ਬੋਲਣ ਨੂੰ ਤਿਆਰ ਹਾਂ ਕਿ ਬਿਲਕੁਲ ਕੁਝ ਵੀ ਨਹੀਂ ਦੱਸਿਆ ਗਿਆ ਕਿ ਕੀ ਹੋਣਾ ਆ, ਕੀ ਮੇਰੇ ਨਾਲ ਹੀ ਹੋ ਜਾਣਾ। ਸਾਡੇ ਅਸਲ 'ਚ ਗੱਲ ਚੱਲ ਰਹੀ ਕਿ ਅਸੀਂ ਕੈਮਰਾਮੈਨ ਭਾਜੀ ਨਾਲ ਕਰਾਂਗੇ, ਪਰ ਕੈਮਰਾਮੈਨ ਭਾਜੀ ਕਹਿੰਦੇ ਕਿ ਨਹੀਂ ਨਹੀਂ, ਕਿ ਆਪਾਂ ਕਿਸੇ ਹੋਰ ਨਾਲ ਕਰਦੇ ਹਾਂ। ਮੈਨੂੰ ਨਹੀਂ ਪਤਾ ਸੀਗਾ ਕਿ ਜਦੋਂ ਅਸੀਂ ਉਰੇ ਪਹੁੰਚਾਂਗੇ ਤੇ ਇਹ ਸਾਰਾ ਕੁਝ ਮੇਰੇ ਨਾਲ ਹੋਣ ਲੱਗ ਜੂਗਾ। ਪਰ ਸਰ, ਇਹਦੇ ਪਿੱਛੇ ਇੱਕ ਲੌਜਿਕ ਇਹ ਆ ਜਾਂਦਾ ਕਿ ਜਦੋਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ ਨੇ ਸਰ, ਫਿਰ ਅਗਲਾ ਕਹਿੰਦਾ ਲੈ ਇਹ ਤਾਂ ਚਮਤਕਾਰ ਹੈ, ਇਹ ਤੋਂ ਤਾਂ ਕੁਝ ਵੀ ਕਰਾ ਲਓ, ਕਿਸੇ ਕਿਸੇ ਨੂੰ ਹਿਪਨੋਟਾਈਜ਼ ਕਰਾਉਣਾ, ਕਿਸੇ ਨੇ ਕੋਈ ਕੰਮ ਕਢਾਉਣਾ, ਉਹ ਇਹੋ ਜਿਹੀਆਂ ਚੀਜ਼ਾਂ, ਕਿਉਂਕਿ ਆਪਾਂ ਕਹਿੰਦੇ ਨਾ ਕਿ ਫਾਇਦੇ ਲੋਕੀ ਘੱਟ ਦੇ ਨੇ, ਅਗਲਾ ਨੁਕਸਾਨ ਵੱਲ ਨੂੰ ਭੱਜਦਾ ਕਿ ਮੈਂ ਚੱਲ ਉਹਨੂੰ ਫੜ ਲਾਂ, ਉਹਨੂੰ ਫੜ ਲਾਂ।
ਤਾਂ ਹੀ ਤੇ ਫਿਰ ਇੰਡੀਆ ਦੇ ਅੰਦਰ ਪਖੰਡ ਵਾਲੀ ਦੁਕਾਨਾਂ ਜ਼ਿਆਦਾ ਵਧੀਆ ਚੱਲਦੀਆਂ ਨੇ ਨਾ। ਅਸੀਂ ਸੱਚ ਦਾ ਹੋਕਾ ਆ ਕੇ ਦੇ ਰਹੇ ਹਾਂ ਤੇ ਲੋਕੀ ਸਾਡੇ ਤੇ ਸ਼ੱਕ ਕਰਦੇ ਆ, ਪਰ ਜਿਹੜੇ ਪਖੰਡ ਦੇ ਨਾਲ ਇਹ ਚੀਜ਼ਾਂ ਨੂੰ ਕਰਦੇ ਆ, ਉੱਥੇ ਦੇਵੀ ਸ਼ਕਤੀ ਦਾ ਨਾਮ ਦੇ ਦਿੱਤਾ ਜਾਂਦਾ। ਤੁਸੀਂ ਕਈ ਕਈ ਜਗ੍ਹਾ, ਕਈ ਡੇਰਿਆਂ 'ਚ ਦੇਖਿਆ ਹੋਏਗਾ ਸਰ ਕਿ ਕੋਈ ਸਿਰ ਘੁਮਾਉਣ ਲੱਗ ਜਾਂਦਾ ਹੈ, ਕੋਈ ਹੱਥ ਘੁਮਾਉਣ ਲੱਗ ਜਾਂਦਾ।
ਬਿਲਕੁਲ।
ਦੋਨੋਂ ਆਪਣੇ ਹੱਥ ਤੇ ਕਰ ਰਹੇ ਹੋ। ਤੁਸੀਂ ਦੇਖਿਆ ਹੋਏਗਾ, ਉਹ ਕਿਸੇ ਚੀਜ਼ ਨੂੰ ਹੱਥ ਲਾਉਂਦੇ ਲੋਕੀ ਇਦਾਂ ਦਾ ਕਰਨਾ ਸ਼ੁਰੂ ਕਰ ਦਿੰਦੇ ਨੇ।
ਹਾਂ।
ਆਪਣੇ ਰਿਲੈਕਸ ਛੱਡੋ ਹੱਥ ਇੱਕ ਵਾਰੀ, ਮੈਂ ਹੱਥ ਟੱਚ ਕਰਾਂਗਾ, ਤੁਹਾਡੇ ਵੀ ਹੱਥਾਂ 'ਚ ਆ ਜਾਏਗੀ। ਹਲੋ ਹਲੋ, ਔਰ ਜਿੰਨਾ ਰੋਕਣ ਦੀ ਕੋਸ਼ਿਸ਼ ਕਰੋਗੇ, ਇਹਨਾਂ ਹੋਰ ਤੇਜ਼ ਹੁੰਦੇ ਜਾਣਗੇ।
ਹਾਂ, ਸਹੀ ਗੱਲ ਹੈ। ਇਹ ਸਾਰ ਰੋਕ ਤਾਂ
ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਏਗੀ, ਇੱਕ ਚੀਜ਼ ਹੋਰ ਦੇਖੀ ਹੋਏਗੀ, ਕੋਈ ਐਦਾਂ ਕਰਕੇ ਫਾਇਰ ਕਰਦਾ ਬੰਦਾ ਪਿੱਛੇ ਜਾ ਕੇ ਗਿਰਦਾ। ਦੇਖੋ, ਐਦਾਂ ਕਰਕੇ ਫਾਇਰ ਕਰਦਾ ਬੰਦਾ ਪਿੱਛੇ ਜਾ ਕੇ ਗਿਰਦਾ, ਦੇਖੋ।
ਤੁਸੀਂ ਪਹਿਲੇ ਹੀ। Thank you. ਤੇ ਸਾਰੇ ਇਹ ਚੀਜ਼ਾਂ ਮੇਰੇ ਨਾਲ ਹੀ ਕਰ ਰਿਹਾ, ਮੈਂ ਤੁਸੀਂ ਕਿਹਾ ਤਾਂ ਹੈ ਨਹੀਂ ਸੀਗਾ ਕਿ ਐ ਜਿਹਾ ਕੁਝ ਹੋਊਗਾ।
ਜੇ ਤੁਹਾਨੂੰ ਦੱਸ ਦੇ ਤਾਂ ਤੁਹਾਡੇ ਨਾਲ ਫਿਰ ਹੁਣ। ਅੱਛਾ, ਮੈਨੂੰ ਦੇਖਣਾ ਮੈਂ ਕੋਈ
ਨਹੀਂ ਨਹੀਂ, ਮੈਂ ਨਹੀਂ, ਹੁਣ ਨਹੀਂ ਮੈਂ ਕਰਨਾ ਹੈਗਾ, ਨਹੀਂ।
ਮੈਂ
ਦੇਖੋ ਦਰਸ਼ਕੋ, ਅੱਗੇ ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ, ਕੋਈ ਪਖੰਡਬਾਜ਼ ਨਹੀਂ, ਕੋਈ ਕੁਛ ਨਹੀਂ। ਇਸ ਵਕਤ ਮੈਂ ਉਰੇ ਖੜਾ ਆ, ਮੈਂ ਬਿਲਕੁਲ ਬੇਬਾਕ ਬੋਲਣ ਨੂੰ ਤਿਆਰ ਆ ਕਿ ਮੈਨੂੰ ਕੁਝ ਵੀ ਨਹੀਂ ਦੱਸਿਆ ਗਿਆ, ਕੁਝ ਵੀ ਐ ਨਹੀਂ ਹੈਗਾ ਕਿ ਮੈਂ ਕਿਸੇ ਕੋਲ ਸਿਖਾਇਆ ਗਿਆ, ਬਹੁਤ ਟ੍ਰੇਨਿੰਗ ਲੈ ਕੇ ਆਇਆ, ਪਤਾ ਨਹੀਂ ਕੀ ਕੁਝ ਹੋਇਆ ਆ। ਮੈਂ ਖੁਦ ਜਾ ਕੇ ਇਹ ਵੀਡੀਓ ਬਾਅਦ ਚ ਦੇਖੂੰਗਾ ਕਿ ਬਾਅਦ ਚ ਮੈਨੂੰ ਵੀਡੀਓ ਹੀ ਦੇਖ ਕੇ ਪਤਾ ਲੱਗੂਗਾ ਕਿ ਕੀ ਕੀ ਹੋ ਰਿਹਾ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ, ਆਪਾਂ ਬੇਸ਼ੱਕ ਅੱਜ ਦੇ ਟਾਈਮ 'ਚ ਆਪਣੇ ਆਪ ਨੂੰ ਬਹੁਤ ਪੜ੍ਹੇ ਲਿਖੇ ਦੱਸਦੇ ਹਾਂ, ਆਪਾਂ ਇਹ ਸੋਚ ਲੈਂਦੇ ਹਾਂ ਕਿ ਸਾਤੋਂ ਸਮਝਦਾਰ ਕੋਈ ਨਹੀਂ ਹੈਗਾ, ਪਰ ਆਪਾਂ ਸ਼ਾਇਦ ਕਿਸੇ ਪਖੰਡਬਾਜ਼ ਦੇ ਵਿੱਚ ਜਾ ਕੇ ਨਾ ਆਪਣੇ ਬਹੁਤ ਪੈਸੇ ਖਰਾਬ ਕਰ ਲੈਂਦੇ ਹਾਂ। ਭਾਈ ਜੇ ਮੈਂ ਤੁਹਾਨੂੰ ਕਹਾਂ ਕਿ ਕੋਈ ਕਿਸੇ ਨੂੰ ਸਮਝਾਉਂਦਾ ਆ, ਕਿਸੇ ਨੂੰ ਪਕੜ ਸਕਦਾ ਹੈ, ਹੋ ਸਕਦਾ ਇਹ?
ਮਤਲਬ
ਕਿ ਮੰਨ ਲਓ ਮੈਂ ਉਹ ਬਾਈ ਜੀ ਨੇ ਮੈਨੂੰ ਹੈਲਪ ਕੀਤੀ ਜਾਂ ਉਹ ਬਾਈ ਜੀ ਨੇ ਮੇਰੀ ਮਦਦ ਕੀਤੀ, ਹੁਣ ਮੈਂ ਚਾਹੁੰਦਾ ਕਿ ਯਾਰ ਠੀਕ ਆ, ਹੋ ਗਿਆ ਮਤਲਬ ਨੂੰ, ਐਂ ਕਰੋ ਯਾਰ ਹੁਣੇ ਮੇਰੇ ਤੋਂ ਅੱਗੇ ਲੰਘਦਾ ਜਾ ਰਿਹਾ, ਇਹਦਾ ਮੈਂ ਨੁਕਸਾਨ ਕਰਨਾ।
ਨਹੀਂ ਜੀ ਨਹੀਂ, ਐਸਾ ਕੁਝ ਨਹੀਂ।
ਐਸਾ ਕੁਝ ਨਹੀਂ ਹੁੰਦਾ।
ਦੇਖੋ ਜੀ, ਬੇਸਿਕਲੀ ਕੀ ਹੈ ਕਿ ਜਿਵੇਂ ਹੁਣੇ ਮੈਂ ਇਹਨਾਂ ਨੂੰ ਇਹਨਾਂ ਦੀ ਬਾਡੀ ਲੌਕ ਕੀਤੀ ਜਾਂ ਮੈਂ ਇਹਨਾਂ ਦੇ ਚੇਅਰ ਇਹਨਾਂ ਦੀ ਬਾਡੀ ਦੇ ਥੱਲੋਂ ਕੱਢੀ, ਇਹ ਮੈਂ ਇਹਨਾਂ ਨਾਲ ਕਰ ਸਕਦਾ ਕਿਉਂਕਿ ਇਹਨਾਂ ਨਾਲ ਮੈਂ ਗੱਲ ਕਰ ਰਿਹਾ। ਅਗਰ ਜਿਹੜਾ ਪਖੰਡਵਾਦ ਦੇ ਨਾਲ ਜਾਂ ਵਸ਼ੀਕਰਨ ਵਰਡ ਦੇ ਨਾਲ ਜੋੜਿਆ ਜਾਂਦਾ ਹੈ ਕਿ ਬਈ ਕਿਸੇ ਦਾ ਨੁਕਸਾਨ ਕਰ ਦੇਣਾ ਜਾਂ ਕੁਝ ਕਰਨਾ, ਸਰ ਐਸਾ ਪੋਸੀਬਲ ਨਹੀਂ ਹੈ।
ਇਹ ਐਸਾ ਪੋਸੀਬਲ ਨਹੀਂ ਹੈ। ਫਿਰ ਲੋਕਾਂ ਦੇ ਫਿਰ ਇਹ ਵੀ ਮਾਈਂਡ ਦੀ ਉਹ ਗੇਮ ਹੁੰਦੀ ਹੈ ਜਿਹੜੀ ਆਪਣੇ ਮਨ ਦੇ ਵਿੱਚ ਚੱਲਣ ਲੱਗ ਜਾਂਦੀ ਹੈ ਗੱਲ।
ਸਾਰੀ ਮੈਂ 99% ਸਾਈਕੋਲੋਜੀਕਲ ਹੈ ਜੀ। ਜਿਵੇਂ ਸਾਡੇ ਕੋਲ ਕਈ ਲੋਕ ਆਉਂਦੇ ਸਿਰਫ ਇਸ ਵਾਸਤੇ ਹੈ, ਕੁਝ ਲੋਕਾਂ ਨੂੰ ਲੱਗਦਾ ਸਾਡੇ ਤੇ ਕੀਤਾ ਕਰਾਇਆ ਹੋਇਆ ਹੈ। ਅਸੀਂ ਉਹਨਾਂ ਦਾ ਕੀਤਾ, ਉਹਨਾਂ ਨੂੰ ਲੱਗਦਾ ਸੀ ਕਿ ਕੀਤਾ ਕਰਾਇਆ, ਉਹ ਖਤਮ ਕੀਤਾ। ਮੇਰੇ ਅੰਦਰੋਂ ਕੋਈ ਆਵਾਜ਼ ਬੋਲਦੀ ਹੈ ਜੀ, ਅਸੀਂ ਖਤਮ ਕੀਤਾ, ਕਿਉਂਕਿ ਉਹ ਸਾਈਕੋਲੋਜੀਕਲ ਹੈ।
ਜੇ ਕਈ ਲੋਕਾਂ ਨੂੰ ਡਿਪਰੈਸ਼ਨ ਦੇ ਜਿਹੜੇ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਲੱਗਣ ਲੱਗ ਜਾਂਦਾ ਕਿ ਪਤਾ ਨਹੀਂ ਯਾਰ ਮੇਰਾ ਕੀ ਬਣੂਗਾ, ਸੋਚੀ ਹੋ ਜਾਂਦੇ ਨੇ ਓਵਰ ਥਿੰਕਿੰਗ ਕਰ ਕਰਕੇ, ਜਿਹੜੀ ਚੀਜ਼ ਘਟਣੀ ਵੀ ਨਹੀਂ ਹੈਗੀ ਉਹਦੇ ਬਾਰੇ ਵੀ ਸੋਚੀ ਜਾਂਦੇ ਨੇ, ਉਹਦਾ ਵੀ ਆਪਾਂ ਇਲਾਜ ਕਰ ਦਿੰਦੇ।
ਸਾਡੇ ਕੋਲ ਜੀ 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 ਦੇਖੋ ਜੀ, ਸਿੰਪਲ ਜੀ ਗੱਲ ਹੈ, ਡਿਪਰੈਸ਼ਨ ਦਾ, ਸਟ੍ਰੈਸ ਦਾ ਅਗਰ ਮੈਡੀਕਲ ਸਾਇੰਸ ਦੇ ਅੰਦਰ ਦੇਖੀਏ ਤਾਂ ਟ੍ਰੀਟਮੈਂਟ ਬਹੁਤ ਲਿਮਿਟਿਡ ਹੈ। ਉਹ ਤੁਹਾਨੂੰ ਪਿਲਸ ਦਿੰਦੇ ਆ, ਜਿੰਨੀ ਟਾਈਮ ਤੱਕ ਤੁਸੀਂ ਪਿਲਸ ਖਾਂਦੇ ਹੋ ਉਨੇ ਟਾਈਮ ਤੱਕ ਤੁਸੀਂ ਠੀਕ ਰਹਿੰਦੇ ਹੋ। ਜਦ ਤੁਸੀਂ ਪਿਲਸ ਖਾਣੀਆਂ ਬੰਦ ਕਰ ਦਿੰਦੇ ਹੋ, ਉਹ ਚੀਜ਼ ਦੁਬਾਰਾ ਆ ਜਾਂਦੀ ਹੈ। ਪਰ ਸਾਡੀ ਸਾਇੰਸ ਦੇ ਅੰਦਰ ਨਾ ਅਸੀਂ ਕੋਈ ਗੋਲੀ ਦਿੰਦੇ ਹਾਂ, ਨਾ ਅਸੀਂ ਕੋਈ ਟੀਕਾ ਲਗਾਉਂਦੇ ਹਾਂ, ਸਿਰਫ ਅਸੀਂ ਗੱਲ ਕਰਦੇ ਹਾਂ। ਗੱਲ ਕਰਦੇ ਕਰਦੇ ਤੁਹਾਡੇ ਮਨ ਦੇ ਅੰਦਰ ਜਿਹੜਾ ਪ੍ਰਿੰਟ ਛਪ ਗਿਆ ਨਾ ਨੈਗੇਟਿਵ, ਅਸੀਂ ਉਸ ਪ੍ਰਿੰਟ ਨੂੰ ਡਿਲੀਟ ਕਰ ਦਿੰਦੇ ਹਾਂ। ਕੋਈ ਪਾਸਟ ਦੀ ਮੈਮਰੀ ਐਸੀ ਹੋ ਗਈ ਕਿ ਕੋਈ ਇੱਕ ਇਨਸਾਨ ਤੁਹਾਡੀ ਜ਼ਿੰਦਗੀ 'ਚ ਆਇਆ, ਕੁਝ ਤੁਹਾਡੇ ਨਾਲ ਐਸਾ ਕਰਕੇ ਚਲਾ ਗਿਆ ਜੋ ਤੁਸੀਂ ਐਕਸਪੈਕਟ ਨਹੀਂ ਕੀਤਾ ਸੀਗਾ, ਔਰ ਤੂੰ ਇਨਸੀਡੈਂਸ 5 ਸਾਲ ਪੁਰਾਣਾ ਹੈ, ਪਰ ਤੁਸੀਂ ਅੱਜ ਵੀ ਉਹਨੂੰ ਸੋਚ ਰਹੇ ਹੋ।
ਅੱਜ ਵੀ ਸੋਚ ਰਹੇ ਹੋ।
ਹਾਂ, ਤੇ ਅਸੀਂ ਇਹੋ ਜਿਹੀ ਮੈਮਰੀਜ਼ ਨੂੰ ਸ਼ਾਂਤ ਕਰ ਦਈਦਾ, ਕੁਝ ਕੰਡੀਸ਼ਨ 'ਚ ਡਿਲੀਟ ਕਰ ਦਈਦਾ, ਔਰ ਜਿਹਦੇ ਨਾਲ ਲੋਕੀ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਪਾਉਂਦੇ ਆ।
ਬਿਲਕੁਲ, ਤੁਸੀਂ ਬਿਲਕੁਲ ਬਾਜੀ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਜੇ ਕੋਈ ਸੰਪਰਕ ਕਰਨਾ ਚਾਹੁੰਦਾ ਨਾ ਤਾਂ ਤੁਸੀਂ ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਹਾਂ, ਜੇ ਤੁਹਾਨੂੰ ਮਿਲਣਾ ਹੋਵੇ ਤਾਂ।
ਸਾਨੂੰ ਮਿਲਣਾ ਹੋਏ ਤੇ ਸਾਡਾ ਇੱਕ ਸੈਂਟਰ ਹੈ ਦੁੱਗਰੀ ਫੇਸ 1 ਦੇ ਅੰਦਰ। ਸਾਡਾ ਨੰਬਰ ਹੈ 9896075664। ਔਰ ਅਸੀਂ 14 ਅਪ੍ਰੈਲ ਨੂੰ ਗੁਰੂ ਨਾਨਕ ਦੇਵ ਭਵਨ ਦੇ ਅੰਦਰ ਇੱਕ ਵੱਡਾ ਪ੍ਰੋਗਰਾਮ ਕਰ ਰਹੇ ਹਾਂ, ਜਿਹਦੇ 'ਚ ਅਸੀਂ ਮਾਈਂਡ ਨੂੰ ਕਿੱਦਾਂ ਰਿਲੈਕਸ ਕਰਨਾ ਆ ਸਿਖਾਉਣਾ, ਕਿੱਦਾਂ ਅੰਦਰੋਂ ਖੁਸ਼ੀ ਲੈ ਕੇ ਆਣੀ। ਮੈਂ ਖੁਸ਼ੀ ਦੀ ਗੱਲ ਕਰਾਂ, ਦੇਖੋ ਛੋਟੀ ਜਿਹੀ ਖੁਸ਼ੀ, 1 2 3 ਗੋ ਐਂਡ ਸਲੀਪ। ਉਹ ਜਿੱਦਾਂ ਤੁਹਾਡੇ ਮੈਂ ਉਂਗਲੀ ਤੇ ਟੱਚ ਕਰਾਂਗਾ ਨਾ, ਤੁਹਾਡੇ ਅੰਦਰ ਇੱਕ ਬੜੀ ਵਧੀਆ ਖੁਸ਼ੀ ਆਏਗੀ ਔਰ ਚਿਹਰੇ ਤੇ ਬਹੁਤ ਵਧੀਆ ਸਮਾਈਲ ਆਏਗੀ। ਜਿੱਦਾਂ ਤੁਸੀਂ ਇਸ ਰਿਲੈਕਸੇਸ਼ਨ ਤੋਂ ਬਾਹਰ ਆਓਗੇ, ਜਦ ਵੀ ਮੈਂ ਤੁਹਾਡੇ ਹੱਥ ਤੇ ਟੱਚ ਕਰਿਆ ਕਰਾਂਗਾ, ਇੱਕ ਇੰਟਰਨਲ ਖੁਸ਼ੀ ਤੁਹਾਡੇ ਅੰਦਰ ਆਇਆ ਕਰੇਗੀ। 1 2 3 ਗੈਟ ਬੈਕ। ਆ ਦੇਖਿਓ ਹੁਣ ਕੀ ਹੋ ਰਿਹਾ ਹੈ,
ਪਤਾ ਨਹੀਂ।
ਪਤਾ ਨਹੀਂ, ਖੁਸ਼ੀ ਖੁਸ਼ੀ ਜਿਹੀ ਮਹਿਸੂਸ ਹੋ ਰਹੀ ਹੈ। ਤੇ ਅਸੀਂ ਕਿੱਦਾਂ ਮਾਈਂਡ ਨੂੰ ਰਿਲੈਕਸ ਕਰ ਸਕਦੇ ਹਾਂ, ਕਿੱਦਾਂ ਆਪਣੇ ਅੰਦਰ ਅਸੀਂ ਕੌਨਫੀਡੈਂਸ ਔਰ ਆਪਣੇ ਅੰਦਰ ਹੈਪੀਨੈਸ ਲੈ ਕੇ ਆ ਸਕਦੇ ਹਾਂ, ਜਾਂ ਕੋਈ ਡਰ ਵਹਿਮ ਕੋਈ ਸਾਡੇ ਅੰਦਰ ਹੈ ਜਿਹੜਾ ਅਸੀਂ ਕੱਢਣਾ ਚਾਹੁੰਦੇ ਹਾਂ, ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਪ੍ਰੋਗਰਾਮ ਡਿਜ਼ਾਈਨ ਕੀਤਾ ਹੈ ਆਪਣਾ 4 ਤੋਂ 5 ਘੰਟੇ ਦਾ, ਜੋ ਕਿ 14 ਅਪ੍ਰੈਲ ਨੂੰ ਅਸੀਂ ਆਰਗੇਨਾਈਜ਼ ਕਰ ਰਹੇ ਹਾਂ ਗੁਰੂ ਨਾਨਕ ਦੇਵ ਭਵਨ। ਤੇ ਤੁਸੀਂ ਉੱਥੇ ਸਾਨੂੰ ਜੁਆਇਨ ਕਰ ਸਕਦੇ ਹੋ, ਤੇ ਨੀਚੇ ਅਸੀਂ ਇੱਕ ਲਿੰਕ ਦੇ ਦਾਂਗੇ, ਤੁਸੀਂ ਉਸ ਲਿੰਕ ਤੋਂ ਸਾਡੀ ਇਨਫੋਰਮੇਸ਼ਨ ਲੈ ਸਕਦੇ ਹੋ ਔਰ ਇਸ ਨੰਬਰ ਦੇ ਨਾਲ ਵੀ ਸਾਡੇ ਨਾਲ ਜੁੜ ਸਕਦੇ ਹੋ।
ਬਿਲਕੁਲ।
ਔਰ ਅਗਰ ਕਿਸੇ ਨੇ ਕਾਉਂਸਲਿੰਗ ਕਰਾਣੀ ਹੋ ਤਾਂ ਸਾਡਾ ਸੈਂਟਰ ਦੁੱਗਰੀ ਫੇਸ 1 ਦੇ ਅੰਦਰ ਹੈ। ਤੁਸੀਂ ਪਰਸਨਲੀ ਆ ਕੇ, ਸਾਡੇ ਹੀਲਰਸ ਨੇ ਨਿਰਮਲ ਜੀ ਔਰ ਤਜਿੰਦਰ ਜੀ, ਇਹ ਲੋਕ ਹੀਲਿੰਗਸ ਕਰਦੇ ਆ। ਕਿਸੇ ਨੂੰ ਵਹਿਮ ਹੋਏ, ਕਿਸੇ ਨੂੰ ਕੋਈ ਡਰ ਹੋਏ, ਕੋਈ ਸਟ੍ਰੈਸ ਹੋਏ, ਕਿਸੇ ਨੇ ਆਪਣਾ ਮਾਈਂਡ ਰਿਲੈਕਸ ਕਰਾਉਣਾ ਹੋਏ ਤੇ ਡਾਇਰੈਕਟਲੀ ਵੀ ਇੱਥੇ ਆ ਕੇ ਮਿਲ ਸਕਦੇ ਹੋ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।
Welcome.
ਮੈਂ ਸੀਰੀਅਸਲੀ ਕਹਿ ਰਿਹਾ, ਬਹੁਤ ਇੰਟਰਵਿਊਜ਼ ਕੀਤੀਆਂ ਨੇ, ਬਹੁਤ ਪਤਾ ਨਹੀਂ ਬਹੁਤ ਲੋਕਾਂ ਨੂੰ ਮਿਲਿਆ, ਬਹੁਤ ਆਪਣੇ ਪਿਆਰੇ ਸੱਜਣਾਂ ਨੂੰ ਮਿਲਿਆ। ਸਰ, ਇੱਕ ਉਹਦੇ ਵਿੱਚ ਹੋਰ ਬਹੁਤ ਜਾਣੀ ਟੌਪ ਦੇ ਉੱਤੇ ਨਾਮ ਆਉਣ ਲੱਗ ਗਏ, ਜਿਹੜੇ ਟੌਪ ਗਿਣਤੀ ਦੇ ਵਿੱਚ, ਉਹ 'ਚ ਇੱਕ ਹਰਮਨ ਨਾਮ ਆਉਂਦਾ ਹੈ।
Thank you sir, thank you so much.
Seriously, ਮੈਂ ਫਸਟ ਟਾਈਮ ਇਦਾਂ ਹੋਇਆ ਆ ਕਿ ਪਤਾ ਨਹੀਂ ਕੀ ਕੀ ਹੋਇਆ ਆ, ਉਹ ਮੈਂ ਬਾਅਦ ਚ ਵੀਡੀਓ ਦੇਖ ਕੇ ਪਤਾ ਲੱਗੂ ਕਿ ਕੀ ਕੀ ਹੋਇਆ। ਤੇ ਦਰਸ਼ਕੋ, ਮੈਂ ਤੁਹਾਨੂੰ ਦੁਬਾਰਾ ਤੇ ਇਹ ਗੱਲ ਕਹਿ ਰਿਹਾ, ਕੁਝ ਵੀ ਉਹ ਕਹਿੰਦੇ ਨਹੀਂ ਹੁੰਦੇ ਕਿ ਕਨਸੈਪਟ ਲਿਖਿਆ ਗਿਆ, ਬਣਾਇਆ ਗਿਆ, ਡਾਇਲੋਗ ਲਿਖੇ ਗਏ, ਇੱਕ ਔਰਾ ਕ੍ਰੀਏਟ ਕੀਤਾ ਗਿਆ, ਕੁਝ ਵੀ ਨਹੀਂ ਕੀਤਾ ਗਿਆ ਸੀ, ਇਹ ਆਪਣੇ ਆਪ ਹੀ ਹੋਇਆ ਸਾਰਾ ਕੁਝ। ਤੇ ਮੈਂ ਇਹੀ ਉਮੀਦ ਰੱਖੂੰਗਾ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਹੀ ਕਰ ਦਿਓ ਯਾਰ, ਇਹ 'ਚ ਤਾਂ ਮੇਰੇ ਨਾਲ ਖਾਸਾ ਕੁਝ ਹੋਇਆ ਹੈ, ਤਾਂ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰ ਸਕਦੇ ਹੋ। ਤੇ ਜੇ ਕੋਈ ਸਵਾਲ ਆ ਤੁਹਾਡੇ ਮਨਾਂ ਦੇ ਵਿੱਚ, ਤੁਸੀਂ ਉਹਨਾਂ ਸਵਾਲਾਂ ਦੇ ਜਵਾਬ, ਮੋਬਾਈਲ ਨੰਬਰ ਦਿੱਤਾ ਹੋਇਆ, ਤੁਸੀਂ ਸਵਾਲਾਂ ਦੇ ਜਵਾਬ ਜਿਹੜੇ ਉਹ ਲੈ ਸਕਦੇ ਹੋ। ਪੇਜ ਅਸੀਂ ਟੈਗ ਕੀਤਾ ਹੋਇਆ, ਬੇਝਿਜਕ ਤੁਸੀਂ ਉਸ ਪੇਜ ਦੇ ਉੱਤੇ ਜਾ ਕੇ ਮੈਸੇਜ ਵੀ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।